ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੈ ਹੋ ਰਿਹਾ ਮਾਰਨਿੰਗ ਦਾ, 6 ਵੱਜਣ ਵਾਲੇ ਨੇਗੇ, 5-7 ਕੁ ਮਿੰਟ ਰਹਿੰਦੇ ਨੇ 6 ਵੱਜਣ ਵਿੱਚ। ਇੱਧਰ ਬਣ ਰਹੀ ਚਾਹ, ਇੱਧਰ ਮੈਂ ਰੱਖੇ ਹੋਏ ਨੇ ਚਣੇ, ਵਾਈਟ ਚਣੇ ਰੱਖੇ ਨੇ ਬੋਇਲ ਕਰਨੇ। ਰਾਤ ਭਿਉਂਤੇ ਸੀ, ਥੋੜ੍ਹਾ ਜਿਹਾ ਭਿਉਂਤੇ ਸੀ ਕਿਉਂਕਿ ਦੋ ਸਬਜ਼ੀਆਂ ਬਣਾਉ। ਚਾਹ ਉਬਲ ਗਈ ਤੁਹਾਡੇ ਨਾਲ ਗੱਲ ਕਰਦੇ ਕਰਦੇ, ਨਹੀਂ ਬਹੁਤ ਘੱਟ ਹੁੰਦਾ ਮੇਰੇ ਤੋਂ ਚਾਹ ਉਬਲੇ। ਕੋਈ ਗੱਲ ਨਹੀਂ, ਗੈਸ ਬੰਦ ਹੋ ਗਿਆ। ਇੱਧਰ ਭਿੰਡੀ ਬਾਹਰ ਕੱਢ ਕੇ ਰੱਖਤੀ, ਭਿੰਡੀ ਵੀ ਬਣਾਉਂਗੀ ਤੇ ਵਾਈਟ ਚਣੇ ਵੀ ਬਣਾਉਂਗੀ। ਕੰਮ ਵੱਧ ਗਿਆ ਮੇਰਾ, ਗੈਸ ਸਾਫ਼ ਕਰਨਾ ਪਊਗਾ। ਤੁਹਾਡੇ ਨਾਲ ਗੱਲ ਕਰਦੇ ਕਰਦੇ ਇੱਧਰ ਮੇਰਾ ਮੂੰਹ ਸੀਗਾ, ਪਤਾ ਨਹੀਂ ਲੱਗਿਆ, ਉਬਾਲਾ ਆ ਗਿਆ ਇੱਕਦਮ ਚਾਹ ਨੂੰ। ਚਾਹ ਪੀ ਕੇ ਫਿਰ ਲੱਗਦੀ ਆ ਸਬਜ਼ੀਆਂ ਵੱਲ। ਚਣੇ ਬੋਇਲ ਹੋ ਚੁੱਕੇ ਨੇ, ਬਸ ਮੈਂ ਬੰਦ ਕਰ ਦੇਣੀ ਗੈਸ। ਵਾਈਟ ਚਣੇ ਇੱਕ ਵਿਸਲ 'ਚ ਬੋਇਲ ਹੋ ਜਾਂਦੇ ਨੇ। ਥੋੜ੍ਹੀ ਜਿਹੀ ਸਬਜ਼ੀ ਮੈਂ ਬਣਾਉਂਗੀ ਚਣਿਆਂ ਦੀ, ਥੋੜ੍ਹੀ ਭਿਉਂਤੇ ਸੀ, ਕਿਉਂਕਿ ਦੋ ਬਣਾਉਂਗੀ ਨਾ, ਦੋ ਕਰਕੇ ਫਿਰ ਚਣੇ ਥੋੜ੍ਹੇ ਭਿਉਂਤੇ ਸੀਗੇ। ਚਾਹ ਪੀ ਲਈ। ਅੱਜ ਮੇਰੇ ਕੱਪੜੇ ਵੀ ਹੈ ਨਹੀਂ, ਡਸਟਿੰਗ ਸ਼ਾਇਦ ਮੈਂ ਕਰਾਂ ਕੁਛ ਨਾ ਕੁਛ, ਕੱਪੜੇ ਨਹੀਂ ਹੈਗੇ ਅੱਜ ਧੋਣ ਵਾਲੇ। ਡਸਟਿੰਗ ਸ਼ਾਇਦ ਮੈਨੂੰ ਕਰਨੀ ਪੈ ਜੇ ਕੁਛ ਨਾ ਕੁਛ। ਡਰਾਇੰਗ ਰੂਮ ਦੀ ਦੇਖਦੇ ਕਰੂੰਗੀ, ਡਰਾਇੰਗ ਰੂਮ ਦਾ ਬਹੁਤ ਬੁਰਾ ਹਾਲ ਹੋਇਆ ਪਿਆ, ਬਹੁਤ ਜ਼ਿਆਦਾ। ਜਾਲੇ ਜੂਲੇ ਵੀ ਸਾਫ਼ ਕਰਨ ਵਾਲੇ ਪਏ ਨੇ, ਨੀਚੋਂ ਵੀ ਡਸਟਿੰਗ ਕਰਨ ਵਾਲੀ ਪਈ ਹੈ। ਚਾਹ ਪੀ ਲਈ, ਚਾਹ ਪੀ ਕੇ ਫੇਰ ਦੂਜੀ ਕੰਮ ਬਾਰੇ ਫੇਰ ਸੋਚਾਂਗੇ। ਟਾਈਮ ਹੋ ਰਿਹਾ 8 ਵਜੇ ਦਾ ਤੇ ਇੱਧਰ ਬਣ ਗਈ ਸਬਜ਼ੀ ਚਣਿਆਂ ਦੀ, ਚਿੱਟੇ ਚਣੇ, ਤੇ ਇੱਧਰ ਬਣ ਚੁੱਕੀ ਹੈ ਭਿੰਡੀ। ਤੇ ਇੱਧਰ ਮੈਂ ਬਣਾਇਆ ਬ੍ਰੇਕਫਾਸਟ ਲਈ ਪਨੀਰ, ਪਨੀਰ ਦੀ ਭੁਰਜੀ ਬਣਾਈ ਆ ਮਟਰ ਵਗੈਰਾ ਪਾ ਕੇ। ਨਾਲੇ ਦਵਿੰਦਰ ਕਹਿੰਦੇ ਸੀ ਉਹ ਪਰੌਂਠੇ ਨਾਲ ਖਾ ਲੈਣਗੇ। ਦੁੱਧ ਬੋਇਲਡ ਹੈ, ਆਟਾ ਗੁੰਨਿਆ ਪਿਆ, ਮੱਖਣ ਗਰਮ ਧਰਤਾ, ਘਿਓ ਗਰਮ ਧਰਤਾ। ਇੱਕ ਮੱਖਣ ਅੱਜ ਬਣਾਇਆ ਤਾਜ਼ਾ, ਉਹ ਗਰਮ ਕਰ ਲਾਂਗੇ, ਤੇ ਇੱਕ ਨਾ ਪਹਿਲਾਂ ਵਾਲਾ ਫਰਿੱਜ ਵਿੱਚ ਪਿਆ ਸੀ, ਗਰਮ ਕਰਿਆ ਇੱਕ ਵਾਰੀ ਤਾਂ, ਪਰ ਦੂਜੀ ਵਾਰ ਗਰਮ ਕਰਕੇ ਘਿਓ ਬਣਾਉਣਾ ਸੀ, ਉਹ ਵੀ ਮੈਂ ਰੱਖਤਾ ਗੈਸ 'ਤੇ ਵੀ ਚਲੋ ਉਹ ਵੀ ਬਣ ਜੂਗਾ। ਫਿਰ ਆਏਂ ਸੀ ਹੁਣ ਕੰਮ ਤਾਂ ਰਸ਼ ਤਾਂ ਹੈਗਾ ਹੀ, ਜਿੰਨਾ ਕੰਮ ਵੱਧ ਨਿਕਲ ਜੇ ਸਗੋਂ ਵਧੀਆ, ਫਿਰ ਕਿਚਨ ਦਾ ਕੰਮ ਇੱਕ ਵਾਰੀ 'ਚ ਖਤਮ ਤਾਂ ਹੋਵੇ। ਟਾਈਮ ਹੋ ਰਿਹਾ 9:15 ਦਾ। ਕਿਚਨ ਦਾ ਕੰਮ ਮੈਂ ਹੁਣ ਖਤਮ ਕਰਕੇ ਆਈ ਹਾਂ ਅੰਦਰੋਂ। ਕਿਚਨ ਦਾ ਕੰਮ ਹੀ ਖਤਮ ਹੋਇਆ ਸਵੇਰ ਦਾ, ਇਹ ਤੋਂ ਬਿਨਾਂ ਕੁਛ ਵੀ ਨਹੀਂ ਹੋਇਆ। ਹੁਣ ਮੈਂ ਆਹ ਧੋਣਾ ਸੀ ਚਕਲੇ ਵੇਲਣੇ ਵਾਲਾ ਕੱਪੜਾ, ਕਾਫੀ ਗੰਦਾ ਹੋਇਆ ਪਿਆ, ਆਟਾ ਉਟਾ ਲਾ ਕੇ। ਕਈ ਵਾਰ ਕੁੱਕਰ ਵਗੈਰਾ ਕੋਈ ਹੋਰ ਚੀਜ਼ ਰੱਖ ਲੈਂਦੇ ਹਾਂ, ਸਬਜ਼ੀ ਸੁਬਜ਼ੀ ਵੀ ਲੱਗ ਜਾਂਦੀ ਹੈ। ਇਹਨੂੰ ਕਰਦੇ ਹਾਂ ਵਾਸ਼, ਫਿਰ ਅੰਦਰ ਜਾ ਕੇ ਡਰਾਇੰਗ ਰੂਮ ਦੀ ਡਸਟਿੰਗ ਕਰੂੰਗੀ। ਕੱਲੇ ਉੱਪਰ ਝਾੜ ਚੜਾਈ ਕਰ ਦੂੰਗੀ, ਫਿਰ ਬਾਕੀ ਜਿਹੜੀ ਨੀਚੇ ਵਾਲੀ ਡਸਟਿੰਗ ਰਹਿ ਜੂਗੀ ਉਹ ਸ਼ਾਮ ਨੂੰ ਕਰੂੰਗੀ। ਸ਼ਾਮ ਨੂੰ ਮੈਂ ਬੁਲਾਇਆ ਕਿਸੇ ਨੂੰ, ਫਿਰ ਉਹਦੇ ਨਾਲ ਲੱਗ ਕੇ ਸਾਰੀ ਨੀਚੇ ਵਾਲੀ ਡਸਟਿੰਗ ਹੋ ਜੂਗੀ। ਉੱਪਰੋਂ ਝਾੜ ਚੜਾਈ ਡਸਟਰ ਨਾਲ ਹੁਣ ਕਰ ਦਿੰਦੀ ਹਾਂ ਮੈਂ, ਬਾਕੀ ਕੁਛ ਸ਼ਾਮ ਨੂੰ ਕਰੂੰਗੀ। ਫਿਰ ਆਹ ਕੱਪੜਾ ਧੋ ਕੇ ਸੁੱਕਣਾ ਪਾ ਦਾਂ।
ਚੱਕਲੇ ਵੇਲੇ ਵਾਲਾ ਕੱਪੜਾ ਮੈਂ ਧੋ ਕੇ ਪਾਤਾ ਸੁੱਕਣਾ। ਇਹ ਨਾ ਬਹੁਤ ਵਧੀਆ ਕੱਪੜਾ ਬਣਿਆ ਹੋਇਆ, ਮੈਂ ਡਬਲ ਕਰਕੇ ਬਣਾਇਆ ਹੋਇਆ ਅਤੇ ਸਾਈਡ 'ਤੇ ਮੈਂ ਇੱਕ ਪੱਟੀ ਵੀ ਲਾਈ ਤਾਂ ਕਿ ਸਾਈਡ ਤੋਂ ਕਿਨਾਰੀਆਂ ਇਕੱਠੀਆਂ ਨਾ ਹੋਣ, ਅਤੇ ਡਬਲ ਕੱਪੜਾ ਲਾਇਆ, ਬਹੁਤ ਵਧੀਆ ਬਣਿਆ ਹੋਇਆ ਅਤੇ ਕਈ ਸਾਲਾਂ ਤੋਂ ਮੈਂ ਇਹਨੂੰ ਯੂਜ਼ ਕਰ ਰਹੀ ਹਾਂ। ਉਹ ਧੋ ਕੇ ਮੈਂ ਪਾਤਾ ਸੁੱਕਣਾ, ਫਿਰ ਹਫ਼ਤੇ 10 ਦਿਨਾਂ ਬਾਅਦ ਧੋਣਾ ਵੀ ਪੈਂਦਾ, ਕੱਪੜਾ ਗੰਦਾ ਹੋ ਜਾਂਦਾ, ਆਟਾ ਜਿਹਾ ਜੰਮਣ ਲੱਗ ਜਾਂਦਾ ਉੱਪਰ। ਅਤੇ ਹੁਣ ਮੈਂ ਅੰਦਰ ਆ ਕੇ ਡਰਾਇੰਗ ਰੂਮ ਦੀ ਕਰਨੀ ਸੀ ਸਫਾਈ। ਸਫਾਈ ਬਸ ਉੱਪਰੋਂ ਜਾਲੇ ਉਤਾਰਨੇ ਸੀਗੇ, ਜਾਲੇ ਲੱਗੇ ਹੋਏ ਸੀਗੇ, ਉਹ ਜਾਲੇ ਉਤਾਰ ਦੂੰਗੀ, ਕੰਧਾਂ ਵਗੈਰਾ 'ਤੇ ਮਿੱਟੀ ਜਿਹੜੀ ਉਹ ਹਟਾ ਦੂੰ, ਡਸਟਰ ਨਾਲ ਸਾਫ਼ ਹੋ ਜੂਗੀ। ਬਸ ਇਹ cleaning ਕਰਨੀ ਸੀ ਡਰਾਇੰਗ ਰੂਮ ਦੀ, ਪੱਖਾ ਸਾਫ਼ ਕਰ ਦੂੰ। ਉਹ ਤਾਂ ਵੈਸੇ ਇੰਨਾ ਜ਼ਿਆਦਾ ਗੰਦਾ ਨਹੀਂ ਹੁੰਦਾ ਕਿਉਂਕਿ ਡੋਰ ਬੰਦ ਹੁੰਦਾ, ਪਰ ਮੈਨੂੰ ਸਫਾਈ ਕਰੀ ਨੂੰ ਹੁਣ ਬਹੁਤ ਜ਼ਿਆਦਾ ਟਾਈਮ ਹੋ ਗਿਆ। ਮੈਂ ਡਰਾਇੰਗ ਰੂਮ ਦੀ ਡਸਟਿੰਗ ਵੀ ਨਹੀਂ ਕਰੀ ਹੈਗੀ, ਮੈਨੂੰ ਤਾਂ ਲੱਗਦਾ ਮਹੀਨਾ ਡੇਢ ਮਹੀਨੇ ਵਾਂਗ ਹੋ ਗਿਆ ਹੋਊ, ਕਿਉਂਕਿ ਜਦੋਂ ਟੂਰਨਾਮੈਂਟ ਸੀ ਉਸ ਤੋਂ ਬਾਅਦ ਮੈਂ ਦਵਿੰਦਰ ਨੂੰ ਕਿਹਾ ਸੀ ਵੀ ਸੋਫਾ ਨਾ ਡਰਾਈ ਕਲੀਨ ਕਰਾਉਣਾ, ਅਤੇ ਮੈਨੂੰ ਆਏਂ ਸੀ ਡਰਾਈ ਕਲੀਨ ਸੋਫਾ ਹੋਊਗਾ, ਮੈਂ ਫੇਰ ਸਫਾਈ ਕਰੂੰ, ਫੇਰ ਸਫਾਈ ਕਰੂੰ। ਪਰ ਡਰਾਈ ਕਲੀਨ ਵਾਲੇ ਨੂੰ ਫੋਨ ਕਰਿਆ ਕੱਲ੍ਹ ਦਵਿੰਦਰ ਨੇ, ਉਹ ਕਹਿੰਦੇ 2 ਦਿਨ ਰੁਕ ਜਾਓ, 2 ਦਿਨ 3 ਦਿਨਾਂ ਦਾ ਸਾਡੇ ਕੋਲ ਕੰਮ ਆ ਰਸ਼ ਦਾ ਵੀ ਉਹ ਨਿਕਲ ਜੇ, ਫਿਰ ਤੁਹਾਡਾ ਸੋਫਾ ਘਰੇ ਅਸੀਂ ਡਰਾਈ ਕਲੀਨ ਕਰ ਜਾਂਗੇ। ਅਤੇ ਫਿਰ ਮੈਂ ਕਿਹਾ ਡਰਾਈ ਕਲੀਨ ਕਰਨ ਤੋਂ ਪਹਿਲਾਂ ਮੈਂ ਉੱਪਰੋਂ ਝਾੜਦਾ ਸਾਰਾ, ਜੇ ਕੋਈ ਡਸਟ ਵਗੈਰਾ ਗਿਰੂਗੀ, ਚੱਲ ਸੋਫੇ ਡਰਾਈ ਕਲੀਨ ਤਾਂ ਹੋਣੇ ਹੀ ਨੇਗੇ, ਉਹ ਮੈਨੂੰ ਕੋਈ ਟੈਨਸ਼ਨ ਨਹੀਂ ਸੀ। ਮੈਂ ਤਾਂ ਹੀ ਮੈਂ ਸੋਫੇ ਕੋਈ ਢਕੇ ਨਹੀਂ ਹੈਗੇ, ਅਤੇ ਸੋਫਿਆਂ ਦੇ ਕੱਪੜੇ ਉੱਪਰੋਂ ਕਾਫੀ ਟਾਈਮ ਦੇ ਚੱਕੇ ਪਏ ਨੇ ਇਹ, ਅਤੇ ਮੈਨੂੰ ਆਏਂ ਸੀ ਬਸ ਡਰਾਈ ਕਲੀਨ ਕਰਾਵਾਂਗੇ। ਉਹ ਹੁਣ ਡਰਾਈ ਕਲੀਨ ਵਾਲੇ ਆਉਣਗੇ 2-3 ਦਿਨਾਂ ਤੱਕ, ਉਦੋਂ ਪਹਿਲਾਂ ਮੈਂ ਕਿਹਾ ਚਲੋ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਡਰਾਇੰਗ ਰੂਮ ਦੀ ਸਾਰੀ ਸਾਫ਼ ਸਫਾਈ ਕਰਦਾ, ਇਕੱਲੀ ਡਰਾਈ cleaning ਰਹਿ ਜਾਊਗੀ, ਉਹ ਆ ਕੇ ਆਪਣਾ ਡਰਾਈ ਕਲੀਨ ਕਰ ਜਾਣਗੇ, ਡਰਾਇੰਗ ਰੂਮ ਸਾਰਾ ਕਲੀਨ ਹੋ, ਕਿਉਂਕਿ ਉਹ 'ਚ ਧੂੜ ਮਿੱਟੀ ਨਹੀਂ ਉੱਡਣੀ ਹੁੰਦੀ ਡਰਾਈ ਕਲੀਨ 'ਚ, ਬਸ ਉਹਨਾਂ ਨੇ ਸਿਰਫ ਇੱਕ ਵੈਕਿਊਮ ਨਾਲ ਪਾਣੀ ਦੀ ਹੈਲਪ ਨਾਲ ਡਰਾਈ ਕਲੀਨ ਕਰਨੇ ਹੁੰਦੇ ਨੇਗੇ, ਕੋਈ ਧੂੜ ਮਿੱਟੀ ਵਾਲਾ ਕੰਮ ਨਹੀਂ ਹੁੰਦਾ। ਇਸ ਕਰਕੇ ਮੈਂ ਉੱਪਰੋਂ ਪਹਿਲਾਂ ਸਫਾਈ ਕਰਕੇ ਰੱਖ ਰਹੀ, ਸਾਰੇ ਕੰਧਾਂ ਸਾਫ਼ ਹੋ ਗਈਆਂ, ਛੱਤ ਸਾਫ਼ ਹੋ ਗਈ, ਜਾਲੇ ਉਤਰ ਗਏ, ਅਤੇ ਫੈਨ ਵੀ ਮੈਂ ਕਿਹਾ ਚਲੋ ਕਲੀਨ ਕਰਦਾ, ਕਿਉਂਕਿ ਇੱਕ ਤਾਂ ਇਹ ਘੱਟ ਚੱਲਦਾ ਤਾਂ ਕਰਕੇ ਗੰਦਾ ਨਹੀਂ ਹੁੰਦਾ, ਇੱਕ ਡੋਰ ਬੰਦ ਰਹਿੰਦਾ ਡਰਾਇੰਗ ਰੂਮ ਦਾ। ਥੋੜ੍ਹਾ ਬਹੁਤਾ ਟਾਈਮ ਡੋਰ ਖੋਲ੍ਹਦੇ ਸਵੇਰੇ ਸ਼ਾਮ, ਜਿਵੇਂ ਸਵੇਰੇ ਹੈਲਪਰ ਝਾੜੂ ਪੋਚਾ ਕਰਦੇ ਥੋੜ੍ਹਾ ਟਾਈਮ ਉਦੋਂ ਖੋਲ੍ਹਦੇ ਆ, ਨਹੀਂ ਸਾਰਾ ਦਿਨ ਤਾਂ ਅਦਰਵਾਈਜ਼ ਤਾਂ ਬੰਦ ਹੀ ਹੁੰਦਾ। ਅਤੇ ਫੈਨ ਵੀ ਕਰ ਦੂੰਗੀ ਸਾਫ਼। ਫਿਰ ਇਸ ਤਰ੍ਹਾਂ ਡਰਾਇੰਗ ਰੂਮ ਦੀ ਸਾਰੀ ਹੋ ਗਈ ਸਫਾਈ, ਬਸ ਇਕੱਲੇ ਸੋਫੇ ਰਹਿ ਗਏ ਡਰਾਈ ਕਲੀਨ ਵਾਲੇ, ਬਾਕੀ ਡਸਟਿੰਗ ਸ਼ਾਮ ਨੂੰ ਕਰੂੰਗੀ। ਡਸਟਿੰਗ ਲਈ ਮੈਂ ਕੁੜੀ ਬੁਲਾਈ, ਉਹ ਸ਼ਾਮ ਨੂੰ ਕਰੂ ਨੀਚੇ ਵਾਲਾ ਕੰਮ, ਉੱਪਰਲੀ ਸਫਾਈ ਹੋ ਗਈ ਯਾਨੀ ਕਿ। ਅਤੇ ਹੁਣ ਮੈਂ ਆ ਗਈ ਸੀ ਕਿਚਨ ਵਿੱਚ, ਟੋਕਰੀ ਭਰੀ ਪਈ ਸੀ ਭਾਂਡਿਆਂ ਦੀ, ਕੰਮ ਕਿਚਨ ਦਾ ਅੱਜ ਬਹੁਤ ਜ਼ਿਆਦਾ ਸੀ। ਫਿਰ ਜਦੋਂ ਕੰਮ ਕਿਚਨ ਦਾ ਜ਼ਿਆਦਾ ਹੁੰਦਾ ਫਿਰ ਭਾਂਡੇ ਵੀ ਬਹੁਤ ਹੁੰਦੇ ਨੇ, ਹੈ ਨਾ। ਜਦੋਂ ਕੰਮ ਘੱਟ ਹੋਵੇ ਫਿਰ ਭਾਂਡੇ ਵੀ ਘੱਟ ਹੁੰਦੇ ਨੇ। ਅੱਜ ਤਾਂ ਭਾਂਡੇ ਬਸ ਪੁੱਛੋ ਨਾ, ਇੰਨੇ ਭਾਂਡੇ ਸਵੇਰੇ ਇੰਨੇ ਭਾਂਡੇ ਹੋਏ, ਕੁਛ ਤਾਂ ਮੈਂ ਨਾਲ ਦੇ ਨਾਲ ਟੋਕਰੀ ਚੱਕੀ ਗਈ ਸੀ, ਪਰ ਫਿਰ ਵੀ ਇੰਨੇ, ਕਿਉਂਕਿ ਕੁਕਿੰਗ ਦਾ ਕੰਮ ਜ਼ਿਆਦਾ ਸੀਗਾ ਨਾ, ਉਸ ਕਰਕੇ ਭਾਂਡੇ ਬਹੁਤ ਜ਼ਿਆਦਾ। ਫਿਰ ਮੈਂ ਕਿਹਾ ਚਲੋ ਇਹ ਵੀ ਮੈਂ ਵਾਈਪ ਕਰਕੇ ਰੱਖ ਜਾਂਦੀ ਹਾਂ ਅੰਦਰ, ਕਿਉਂਕਿ ਇਸ ਤੋਂ ਬਾਅਦ ਫਿਰ ਜੇ ਦੁਪਹਿਰੇ ਚੱਕਾਂਗੇ ਰੱਖਾਂਗੇ, ਦੁਪਹਿਰੇ ਉੱਧਰੋਂ ਲੰਚ ਬਣਾਉਣਾ ਹੁੰਦਾ, ਮੀਨਸ ਫੁਲਕਾ ਬਣਾਉਣਾ ਹੁੰਦਾ ਆਪਣਾ, ਅਤੇ ਫਰੂਟ ਵਗੈਰਾ ਖਾਣਾ ਹੁੰਦਾ, ਫਿਰ ਟੋਕਰੀ 'ਚ ਭਾਂਡੇ ਖੜਕਾਓ ਸਾਰੇ ਡਿਸਟਰਬ ਹੁੰਦੇ ਨੇ। ਇਸ ਕਰਕੇ ਮੈਂ ਕਿਹਾ ਚੱਕ ਕੇ ਜਿੰਨੇ ਸੁੱਕੇ ਪਏ ਨੇ।
ਟਾਈਮ ਹੋ ਰਿਹਾ 10 ਵਜੇ ਦੇ ਕਰੀਬ, 10 ਵੱਜਣ ਵਾਲੇ ਨੇ। ਕੌਫੀ ਦਾ ਕੱਪ ਲੈ ਕੇ ਆਈ ਕਰਕੇ ਪਤਾ ਨਹੀਂ ਕਿਉਂ ਐਨਰਜੀ ਲੋ ਹੋਈ ਪਈ ਆ ਅੰਦਰ ਨਾ, ਜਾਣੇ ਕੁਛ ਐਂ ਲੱਗਦਾ ਵੀ ਅੰਦਰੋਂ ਕੁਛ ਨਿਕਲ ਗਿਆ, ਐਂ ਐਨਰਜੀ ਲੋ ਹੋਈ ਜਾਂਦੀ ਹੈ। ਅਤੇ ਮੈਂ ਕਿਹਾ ਚਲ ਕੌਫੀ ਪੀ ਕੇ ਥੋੜ੍ਹਾ ਜਿਹਾ ਰੀਚਾਰਜ ਹੁੰਦੇ ਹਾਂ। ਅਤੇ ਇੱਕ ਮੈਂ ਸੋਚ ਰਹੀ ਸੀ ਕਿਚਨ ਦੀ ਵੀ ਬਾਹਰੋਂ ਕੈਬਨਿਟਸ ਕਲੀਨ ਕਰਦਾ। ਚਲ ਡਰਾਇੰਗ ਰੂਮ ਤਾਂ ਮੈਂ ਸ਼ਾਮ ਨੂੰ ਬੁਲਾਇਆ ਹੋਇਆ ਕੁੜੀ ਨੂੰ ਵੀ ਉਹ ਸ਼ਾਮ ਨੂੰ ਆਊਗੀ, ਉਹਦੇ ਨਾਲ ਡਸਟਿੰਗ ਰਹਿ ਗਈ ਕਰਨ ਵਾਲੀ, ਉਹ ਨਾਲ ਲਾ ਕੇ ਕਰਵਾ ਦੂੰਗੀ। ਅਤੇ ਕਿਚਨ ਦਾ ਮੈਂ ਹਾਲੇ ਡਬਲ ਮਾਈਂਡਡ ਆ ਵੀ ਕਿਚਨ ਮੈਂ ਹੁਣ ਕਲੀਨ ਕਰਾਂ, ਜੇ ਲੱਗ ਗਈ ਕਰਨ ਮੈਨੂੰ ਘੰਟਾ ਲੱਗ ਜੂਗਾ ਆਰਾਮ ਨਾਲ।
10 ਵਜੇ ਨੇ, 10 ਤੋਂ 11, 11:30 ਮੈਨੂੰ ਆਰਾਮ ਨਾਲ ਹੋ ਜਾਣਗੇ ਕਿਚਨ ਵਿੱਚ। ਇੰਨਾ ਡਬਲ ਮਾਈਂਡਡ ਜਿਹੀ ਹੋਈ ਪਈ ਆ ਵੀ ਕਰਾਂ ਕਿ ਨਾ ਕਰਾਂ, ਸਮਝ ਨਹੀਂ ਆ ਰਹੀ। ਦੇਖਦੀ ਹਾਂ, ਕਿਉਂਕਿ ਸ਼ਾਮ ਨੂੰ ਫਿਰ ਡਰਾਇੰਗ ਰੂਮ ਕਰੂੰਗੀ, ਫਿਰ ਸ਼ਾਮ ਨੂੰ ਕਿਚਨ ਨਹੀਂ ਹੋਣੀ ਹੈਗੀ, ਇੱਕ ਕੰਮ ਹੀ ਹੋਊਗਾ ਸ਼ਾਮ ਨੂੰ। ਕੌਫੀ ਪੀਂਦੇ ਪੀਂਦੇ ਸੋਚਦੇ, ਦਿਮਾਗ ਲੜਾਉਂਦੇ ਵੀ ਦਿਮਾਗ ਕੀ ਕਹਿੰਦਾ। ਫਿਰ ਮੈਂ ਵੀਡੀਓ ਵੀ ਐਡਿਟ ਕਰਨੀ, ਥੋੜ੍ਹਾ ਜਿਹਾ ਆਪਣੇ ਆਪ ਨੂੰ ਰੈਸਟ ਵੀ ਚਾਹੀਦਾ, ਸਾਰੇ ਕੰਮ ਵੀ ਜ਼ਰੂਰੀ ਹੋ ਜਾਂਦੇ ਨੇਗੇ। ਉਹ ਦੇਖੋ ਦਵਿੰਦਰ ਟੋਵਲ ਪਿਆ ਚੇਅਰ 'ਤੇ, ਨਹਾ ਕੇ ਬਿਲਕੁਲ ਟੋਵਲ ਨਹੀਂ ਬਾਹਰ ਪਾਉਂਦੇ ਆ, ਡੋਰ ਖੋਲ੍ਹ ਕੇ ਨਾਲ ਹੀ ਤਾਰ ਆ, ਬਸ ਸਿਰਫ ਬਾਹਰ ਇੱਕ ਕਦਮ ਚੱਲ ਕੇ ਤਾਰ ਆ ਜਾਂਦੀ ਹੈ ਨਾ। ਇੰਨਾ ਕੁ ਵੀ ਨਹੀਂ ਕਰਦੇ ਹੈਗੇ ਵੀ ਟੋਵਲ ਮੈਂ ਸੁੱਕਣਾ ਪਾ ਦਾਂ। ਚਲੋ ਐਂ ਸਮਝ ਲੈਂਦੇ ਵੀ ਆਪਣੀਆਂ ਡਿਊਟੀਆਂ ਨੇ, ਆਪਾਂ ਨੂੰ ਕਰਨੀਆਂ ਪੈਣਗੀਆਂ। ਕੌਫੀ ਪੀ ਲਈਏ ਜੀ, ਮਾੜੀ ਐਨਰਜੀ ਆਊ ਕੌਫੀ ਪੀ ਕੇ, ਫਿਰ ਕੰਮ ਲੱਗਦੇ ਆ।
ਅਤੇ ਹੁਣ ਕੌਫੀ ਪੀ ਕੇ ਮੈਂ ਲੱਗ ਗਈ ਸੀ ਕਿਚਨ ਦੀ ਸਫਾਈ ਕਰਨ। ਮੈਂ ਕਿਹਾ ਕੌਫੀ ਤਾਂ ਪੀਤੀ ਆ, ਹੁਣ ਕੌਫੀ ਦਾ ਮੁੱਲ ਵੀ ਲੈ ਲਈਏ ਆਪਾਂ। ਅਤੇ ਮੈਂ ਲੱਗ ਗਈ ਸੀ ਕਿਚਨ ਦੀ ਸਫਾਈ ਕਰਨ, ਕਿਉਂਕਿ ਸ਼ਾਮ ਨੂੰ ਫਿਰ ਮੈਂ ਡਰਾਇੰਗ ਰੂਮ ਦੀ ਡਸਟਿੰਗ ਕਰਨੀ ਸੀ, ਨੀਚੇ ਜਿਹੜੀ ਡਸਟਿੰਗ ਰਹਿ ਗਈ ਸੀ। ਅਤੇ ਹੁਣ ਕਿਚਨ ਦੀ cleaning ਹੁਣ ਕਰ ਹੀ ਲਵਾਂ, ਵੀ ਵੱਧ ਤੋਂ ਵੱਧ ਇੱਕ ਘੰਟਾ ਲੱਗੂਗਾ, ਵੀ ਕਰਨਾ ਹੀ ਕਰਨਾ ਕੰਮ ਮੇਰਾ, ਮੇਰੀ ਜ਼ਿੰਮੇਵਾਰੀ, ਕਿਉਂਕਿ ਜਿਹਦੀ ਜ਼ਿੰਮੇਵਾਰੀ ਹੁੰਦੀ ਹੈ ਨਾ ਉਹਨੂੰ ਜ਼ਿਆਦਾ ਟੈਨਸ਼ਨ ਹੁੰਦੀ ਉਹ ਕੰਮ ਦੀ ਵੀ ਮੈਂ ਕਰਨਾ ਹੀ ਕਿਵੇਂ ਕਰਾਂ। ਫਿਰ ਕੱਲ੍ਹ ਨੂੰ ਮੇਰੇ ਕੱਪੜੇ ਹੋ ਜਾਣੇ ਸੀ ਧੋਣ ਵਾਲੇ ਅਤੇ ਹੋਰ ਕੰਮ ਹੋ ਜਾਣੇ ਸੀਗੇ। ਫਿਰ ਅੱਜ ਮੈਂ ਇਸ ਕਰਕੇ ਇਹੀ ਮੈਂ ਸੋਚਿਆ ਵੀ ਕਿਚਨ ਦੀ cleaning ਮੈਂ ਕੰਪਲੀਟ ਕਰ ਲਾਂ। ਅੱਧੀ ਕੁ ਤਾਂ ਕੁਛ ਮੈਂ ਅੰਦਰੋਂ ਅੰਦਰੋਂ ਤਾਂ ਮੈਂ ਕੱਲ੍ਹ ਕਰ ਲਈ ਸੀ ਕੈਬੀਨੇਟਸ ਦੀ cleaning, ਪਰ ਬਾਹਰੋਂ ਵਾਲੇ ਰਹਿ ਗਏ ਸੀ ਮਾਈਕਾ ਸਾਫ਼ ਕਰਨ ਵਾਲਾ ਬਾਹਰੋਂ, ਇਹ ਅੱਜ ਮੈਂ ਕਰ ਲੈਂਦੀ ਹਾਂ। ਕਿਉਂਕਿ ਅੱਜ ਤਾਂ ਮੈਂ ਚਲੋ ਦੂਸਰਾ daily ਰੂਟੀਨ ਵਾਲਾ ਕੰਮ ਛੱਡਿਆ ਹੀ ਆ, ਫਿਰ ਰੋਜ਼ ਰੋਜ਼ ਆਪਾਂ daily ਰੂਟੀਨ ਵਾਲਾ ਕੰਮ ਨਹੀਂ ਛੱਡ ਸਕਦੇ। ਜਿਵੇਂ ਡੇਲੀ ਰੂਟੀਨ 'ਚ ਆਪਾਂ ਕੋਈ ਵਾਸ਼ਰੂਮ ਕਲੀਨ ਕਰਨਾ ਜਾਂ ਆਪਾਂ ਡਸਟਿੰਗ ਕਰਨੀ ਆ, ਇਸ ਕਰਕੇ ਅੱਜ ਮੈਂ ਡੀਪ cleaning ਹੀ ਸੋਚੀ ਸੀ ਵੀ ਡਰਾਇੰਗ ਰੂਮ ਅਤੇ ਕਿਚਨ ਦੀ ਕੰਪਲੀਟ ਕਰ ਦਿੰਦੀ ਹਾਂ। ਅਤੇ ਇੱਕ ਦਿਨ ਤਾਂ ਫਿਰ ਚਲੋ ਡਸਟਿੰਗ ਕਰਨੀ ਉਹ ਵੀ ਸਰ ਜਾਂਦਾ, ਫਿਰ ਕੱਲ੍ਹ ਨੂੰ ਫਿਰ ਮੈਨੂੰ ਡਸਟਿੰਗ ਵੀ ਕਰਨੀ ਪਊਗੀ। ਅਤੇ ਬਸ ਕਿਚਨ ਮੈਂ ਲੱਗ ਗਈ ਸੀ ਬਾਹਰੋਂ ਸਾਫ਼ ਕਰਨ। ਇਹ ਬਾਹਰੋਂ ਕੈਬੀਨੇਟਸ ਮੈਂ ਕੋਲਿਨ ਨਾਲ ਸਾਫ਼ ਕਰ ਦਿੰਦੀ ਹੁੰਦੀ ਹਾਂ, ਬਹੁਤ ਵਧੀਆ ਹੋ ਜਾਂਦੇ ਨੇ। ਪਰ ਜਿਹੜੀ ਚਿਮਨੀ ਵਾਲੀ ਸਾਈਡ ਆ ਨਾ, ਇਸ ਸਾਈਡ ਮੈਂ ਸ਼ਾਰਪ ਸ਼ੂਟਰ ਯੂਜ਼ ਕਰਦੀ ਹੁੰਦੀ ਹਾਂ, ਕਿਉਂਕਿ ਥੋੜ੍ਹੀ ਸਟਰੋਂਗ ਹੁੰਦੀ ਹੈ ਸਪਰੇਅ, ਅਤੇ ਇਹ ਏਰੀਆ ਚਿਮਨੀ ਵਾਲੀ ਸਾਈਡ ਵਾਲਾ ਜ਼ਿਆਦਾ ਗੰਦਾ ਹੁੰਦਾ, ਇੱਧਰ ਜ਼ਿਆਦਾ ਸਟੀਮ ਵਗੈਰਾ ਲੱਗਦੀ ਆ, ਆਪਾਂ ਕੁਕਿੰਗ ਕਰਦੇ ਹਾਂ, ਧੂੰਆਂ ਉੱਪਰ ਜਾਂਦਾ, ਚਿਪਚਿਪਾਹਟ ਹੁੰਦੀ ਆ। ਫਿਰ ਇੱਧਰ ਮੈਂ ਸ਼ਾਰਪ ਸ਼ੂਟਰ ਛਿੜਕ ਕੇ ਫਿਰ ਦੂਸਰੀ ਵਾਰ ਮੈਂ ਕੋਲਿਨ ਨਾਲ ਕਰ ਦਿੰਦੀ, ਦੋ ਵਾਰ ਕਰਦੀ ਹਾਂ ਆਹ ਵਾਲੀ ਸਾਈਡ ਕਲੀਨ। ਥੋੜ੍ਹੀ ਜਿਹੀ ਮਿਹਨਤ ਇੱਧਰ ਜ਼ਿਆਦਾ ਕਰਨੀ ਪੈਂਦੀ ਆ, ਅਤੇ ਜਿਹੜੀ ਸਾਈਡ ਚਿਮਨੀ ਨਹੀਂ ਲੱਗੀ ਹੋਈ ਉਸ ਸਾਈਡ ਥੋੜ੍ਹੀ ਜਿਹੀ ਮਿਹਨਤ ਘੱਟ, ਇੱਧਰ ਜ਼ਿਆਦਾ ਕਰਨੀ ਪੈਂਦੀ ਆ। ਮਹੀਨੇ 'ਚ ਨਾ ਇੱਕ ਵਾਰ ਇਸ ਤਰ੍ਹਾਂ ਦੀ ਡੀਪ cleaning ਕਿਚਨ ਦੀ ਹੋ ਜੇ ਤਾਂ ਮਹੀਨਾ ਆਪਣਾ ਆਰਾਮ ਨਾਲ ਲੰਘ ਜਾਂਦਾ, ਕਿਉਂਕਿ ਕਿਚਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਾਂ ਯੂਜ਼ ਕਰਦੇ ਹਾਂ, ਕਿੰਨੀ ਕੁਕਿੰਗ ਹੁੰਦੀ ਹੈ, ਕਿੰਨਾ ਕੰਮ ਹੁੰਦਾ, ਪਾਣੀ ਵਾਲਾ ਵੀ ਹੁੰਦਾ, ਘਿਓ ਤੇਲ ਵਾਲਾ ਕੰਮ ਵੀ ਹੁੰਦਾ, ਫਿਰ ਚਿਪਚਿਪਾਹਟ ਜਿਹੀ ਨਹੀਂ ਰਹਿੰਦੀ ਰਸੋਈ ਵਿੱਚ ਜੇ ਆਪਾਂ ਇੱਕ ਵਾਰ ਮਹੀਨੇ 'ਚ ਆਪਣੀ ਕਿਚਨ ਦੀ ਪੂਰੀ ਵਧੀਆ ਤਰੀਕੇ ਨਾਲ ਸਫਾਈ ਕਰ ਲਈਏ। ਅਤੇ ਸਫਾਈ ਕਰਨ ਨੂੰ ਵੀ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਜਦੋਂ ਆਪਾਂ ਮਹੀਨੇ ਤੋਂ ਮਹੀਨੇ ਕਰਦੇ ਰਹਿੰਦੇ ਹਾਂ, ਅਤੇ ਆਪਾਂ ਨੂੰ ਮਿਹਨਤ ਵੀ ਨਹੀਂ ਇੰਨੀ ਜ਼ਿਆਦਾ ਕਰਨੀ ਪੈਂਦੀ। ਜਦੋਂ ਆਪਾਂ ਬਹੁਤ ਟਾਈਮ ਤੋਂ ਸਫਾਈ ਕਰਾਂਗੇ, 2 ਮਹੀਨਿਆਂ ਬਾਅਦ, 6 ਮਹੀਨਿਆਂ ਬਾਅਦ, ਫਿਰ ਆਪਣੀ ਮਿਹਨਤ ਵੀ ਬਹੁਤ ਜ਼ਿਆਦਾ ਲੱਗਦੀ ਆ, ਟਾਈਮ ਵੀ ਬਹੁਤ ਜ਼ਿਆਦਾ ਲੱਗੂਗਾ, ਅਤੇ ਫਿਰ ਉਹ ਗੱਲ ਵੀ ਨਹੀਂ ਬਣਦੀ ਉਵੇਂ ਜਿਵੇਂ, ਫਿਰ ਸਾਫ਼ ਵੀ ਨਹੀਂ ਹੁੰਦੀ ਹੈਗੀ, ਕਿਉਂਕਿ ਕੋਈ ਕਿਸੇ ਵੀ ਤਰ੍ਹਾਂ ਦੀ ਚਿਪਚਿਪਾਹਟ ਉਹ ਪੱਕਣ ਲੱਗ ਜਾਂਦੀ ਹੈ, ਬਹੁਤ ਜ਼ਿਆਦਾ ਜਮ੍ਹਾਂ ਹੋਣ ਲੱਗ ਜਾਂਦੀ ਆ, ਫਿਰ ਉਹ ਸਾਫ਼ ਨਹੀਂ ਹੁੰਦੀ। ਬਸ ਮੈਂ ਇਹੀ ਸ਼ੁਰੂ ਤੋਂ ਰੂਟੀਨ ਬਣਾਇਆ ਹੋਇਆ ਕਿ ਮਹੀਨੇ 'ਚ ਇੱਕ ਦਿਨ ਕਿਚਨ ਦੀ ਡੀਪ cleaning ਇੱਕ ਵਾਰੀ ਕਰਨੀ ਹੀ ਕਰਨੀ ਹੈ, ਚਾਹੇ ਮੈਂ ਇੱਕ ਦਿਨ 'ਚ ਕਰ ਲਾਂ, ਚਾਹੇ ਮੈਂ 2 ਦਿਨ ਲਗਾ ਕੇ ਕਰਾਂ, ਵੀ ਇੱਕ ਵਾਰ ਮਹੀਨੇ 'ਚ ਡੀਪ cleaning ਹੋ ਜੇ, ਮਹੀਨਾ ਆਰਾਮ ਨਾਲ ਲੰਘ ਜਾਂਦਾ।
ਅਤੇ ਫਰਿੱਜ ਵੀ ਬਾਹਰੋਂ ਕਲੀਨ ਕਰ ਦਿੰਦੀ ਹਾਂ। ਮੈਂ ਕਿਹਾ ਚਲੋ ਹੱਥ 'ਚ ਕੱਪੜਾ ਵੀ ਸੀ, ਕੋਲਿਨ ਵੀ ਸੀ। ਉਹ ਤਾਂ ਵੈਸੇ ਰੂਟੀਨ 'ਚ, daily routine 'ਚ ਡਸਟਿੰਗ ਕਰਦੇ ਉਦੋਂ ਮੈਂ ਕਰਦੀ ਰਹਿੰਦੀ ਹਾਂ ਤੀਸਰੇ ਚੌਥੇ ਦਿਨ। ਫਿਰ ਮੈਂ ਕਿਹਾ ਚਲੋ ਹੁਣ ਇੱਕ ਵਾਰ ਇਹ ਵੀ ਕਰ ਹੀ ਦੇਵਾਂ ਕਲੀਨ। ਫਰਿੱਜ ਬਾਹਰੋਂ ਗੰਦਾ ਹੋਇਆ ਪਿਆ ਸੀਗਾ, ਕਾਫੀ ਦਾਗ ਜਿਹੇ ਲੱਗੇ ਪਏ ਸੀ ਬਾਹਰੋਂ। ਪਾਣੀ ਦੇ ਦਾਗ ਵੀ ਲੱਗ ਜਾਂਦੇ ਨੇ ਕਿਉਂਕਿ ਸਿੰਕ ਬਿਲਕੁਲ ਨੇੜੇ ਹੈ ਅਤੇ ਕਈ ਵਾਰ ਆਪਦੇ ਗਿੱਲੇ ਹੱਥ ਲੱਗ ਗਏ, ਕਈ ਵਾਰ ਆਟੇ ਵਾਲੇ ਹੱਥ ਲੱਗ ਗਏ, ਕੁਛ ਨਾ ਕੁਛ ਲੱਗਦਾ ਹੀ ਰਹਿੰਦਾ ਜੇ ਕੰਮ ਕਰਦਿਆਂ ਤੋਂ। ਅਤੇ ਬਾਹਰੋਂ ਕਰ ਦਿੰਦੇ ਕਲੀਨ। ਬਾਕੀ ਆਪਦੇ ਆਪਦੇ ਨਾ ਹੱਥ ਦਾ ਬਹੁਤ ਫਰਕ ਹੁੰਦਾ, ਕਿਸੇ ਦੇ ਹੱਥ 'ਚ ਤਾਂ ਬਹੁਤ ਸਫਾਈ ਹੁੰਦੀ, ਕੰਮ ਕਰਦਾ ਬੰਦਾ ਬਿਲਕੁਲ ਵੀ ਆਪਾਂ ਉਹ ਨਹੀਂ ਕਰਦੇ। ਕੰਮ ਕਰਨ ਦਾ ਤਰੀਕਾ, ਮੇਰਾ ਕਹਿਣ ਦਾ ਭਾਵ ਕਿ ਕੰਮ ਕਰਨ ਦਾ ਤਰੀਕਾ ਹਰ ਇੱਕ ਦਾ ਅਲੱਗ ਹੁੰਦਾ। ਕੋਈ ਤਾਂ ਬਹੁਤ ਸਫਾਈ ਨਾਲ ਕੰਮ ਕਰਦਾ ਅਤੇ ਕੋਈ ਬਸ ਕਿਸੇ ਦਾ ਕੰਮ ਕਰਨ ਦਾ ਤਰੀਕਾ ਐਸੇ ਹੁੰਦਾ। ਅਤੇ ਹੁਣ ਮੈਂ ਕਿਚਨ ਦਾ ਕਾਊਂਟਰ ਟੋਪ ਕਰ ਲਿਆ ਖਾਲੀ, ਕੈਬੀਨਟ ਉੱਪਰ ਨੀਚਲੇ ਮੈਂ ਕਰ ਲਏ ਕਲੀਨ। ਅਤੇ ਆਹ ਰੈਕ 'ਤੇ ਦੇਖੋ ਕਿੰਨੀ ਡਸਟ ਆਈ ਪਈ ਹੈ, ਬਿਲਕੁਲ ਕਿਚਨ ਦੀ ਵਿੰਡੋ ਬੰਦ ਹੁੰਦੀ ਹੈ ਤਾਂ ਵੀ ਡਸਟ ਕਿੰਨੀ ਆ, ਕਿਉਂਕਿ ਰੋਜ਼ ਰੋਜ਼ ਹਰ ਇੱਕ ਚੀਜ਼ ਚੱਕ ਕੇ ਆਪਾਂ ਸਾਫ਼ ਨਹੀਂ ਕਰਦੇ। ਉਹ ਤਾਂ ਹਫ਼ਤੇ 10 ਦਿਨਾਂ ਤੋਂ ਮੈਂ ਕਰਦੀ ਹੁੰਦੀ ਹਾਂ, ਪਰ ਹੁਣ ਕਾਫੀ ਟਾਈਮ ਹੋ ਗਿਆ ਸੀ। ਮੈਨੂੰ ਆਏਂ ਸੀ ਮੈਂ ਕਿਚਨ ਕਲੀਨ ਕਰੂੰ, ਚੱਲ ਫੇਰ ਹੀ ਕਰੂੰਗੀ, 15 ਦਿਨਾਂ ਵਾਂਗੂ ਹੋ ਗਈ ਸੀ, ਮੈਂ ਕਰਿਆ ਨਹੀਂ ਸੀ ਕਲੀਨ। ਅਤੇ ਮੈਂ ਫਰਨੈਲ ਦੀਆਂ ਗੋਲੀਆਂ ਰੱਖੀਆਂ ਹੋਈਆਂ ਨੇ ਕਿਚਨ ਦੇ ਕੋਰਨਰ 'ਚ ਵੀ, ਕਈ ਜਗ੍ਹਾ 'ਤੇ ਥੋੜ੍ਹੀ ਥੋੜ੍ਹੀ ਜਗ੍ਹਾ 'ਤੇ ਮੈਂ ਰੱਖੀਆਂ ਹੋਈਆਂ ਨੇ ਫਰਨੈਲ ਦੀਆਂ ਗੋਲੀਆਂ। ਇਹਦੇ ਨਾਲ ਨਾ ਫਿਰ ਛਿਪਕਲੀਆਂ ਨਹੀਂ ਆਉਂਦੀਆਂ ਹੈਗੀਆਂ। ਕਿਚਨ ਵੀ ਸਾਡੇ ਸ਼ੈਲਫ 'ਤੇ ਛਿਪਕਲੀ ਆਉਂਦੀ ਸੀ, ਪਰ ਮੈਂ ਇਹ ਜਦੋਂ ਗੋਲੀਆਂ ਕਈ ਜਗ੍ਹਾ 'ਤੇ ਰੱਖਤੀਆਂ ਤਾਂ ਛਿਪਕਲੀ ਆਈ ਨਹੀਂ। ਤੁਸੀਂ ਵੀ ਰੱਖ ਕੇ ਦੇਖ ਸਕਦੇ ਹੋ, ਮੇਰੀ ਇਹ ਟਰਾਈਡ ਹੈਕ ਆ ਕਿ ਕਿਚਨ ਤੁਸੀਂ ਕਈ ਜਗ੍ਹਾ 'ਤੇ ਗੋਲੀਆਂ ਰੱਖ ਦਿਓ, ਵਿੰਡੋ 'ਚ ਰੱਖ ਦਿਓ, ਜਦੋਂ ਖਤਮ ਹੋ ਜਾਣ ਫਰਨੈਲ ਦੀਆਂ ਗੋਲੀਆਂ ਦੁਬਾਰਾ ਫੇਰ ਰੱਖ ਦਿਓ, ਪਰ ਕਿਚਨ 'ਚ ਛਿਪਕਲੀ ਨਹੀਂ ਆਊਗੀ ਜਿੰਨਾ ਟਾਈਮ ਤੁਹਾਡੀਆਂ ਫਰਨੈਲ ਦੀਆਂ ਗੋਲੀਆਂ ਹੈਗੀਆਂ ਨੇ ਪਈਆਂ ਨੇ। ਇਹਨਾਂ ਦੀ ਸਮੈਲ ਬਹੁਤ ਜ਼ਿਆਦਾ ਸਟਰੋਂਗ ਹੁੰਦੀ, ਛਿਪਕਲੀ ਨਹੀਂ ਆਉਂਦੀ ਹੈਗੀ ਇਹਨਾਂ ਦੀ ਗੋਲੀਆਂ ਦੇ ਕੋਲੇ। ਮੈਂ ਕਈ ਜਗ੍ਹਾ 'ਤੇ ਸ਼ੈਲਫ 'ਤੇ ਰੱਖਦੀ ਹੁੰਦੀ ਹਾਂ, ਪਰ ਜੇ ਬੱਚੇ ਨੇ ਤਾਂ ਉਹਨਾਂ ਤੋਂ ਤੁਸੀਂ ਧਿਆਨ ਨਾਲ ਰੱਖਿਓ। ਅਤੇ ਹੁਣ ਕਿਚਨ ਦੇ ਕੈਬੀਨਟਸ ਉੱਪਰਲੇ ਅਤੇ ਨਿਚਲੇ ਬਾਹਰੋਂ ਕਲੀਨ ਹੋ ਗਈ ਸੀ, ਬਸ ਹੁਣ ਫਿਰ ਕਾਊਂਟਰ ਟੋਪ ਕਰਦੀ ਹਾਂ ਕਲੀਨ। ਸਮਾਨ ਸਾਰਾ ਕਾਊਂਟਰ ਟੋਪ ਤੋਂ ਹਟਾ ਤਾ ਅਤੇ ਜਿਹੜੇ ਬੈਕ ਟਾਈਲਸ ਨੇ ਗੈਸ ਸਟੋਵ ਦੇ ਪਿੱਛੇ ਵਾਲੀਆਂ ਟਾਈਲਸ, ਇਹ ਵੀ ਕਲੀਨ ਕਰ ਦੂੰਗੀ। ਵੈਸੇ ਡੇਲੀ ਜਦੋਂ cleaning ਹੁੰਦੀ ਕਿਚਨ, ਸਵੇਰੇ ਸ਼ਾਮ ਕਲੀਨ ਕਰਦੇ ਹਾਂ, ਇੱਕ ਵਾਰ ਗਿੱਲਾ ਕੱਪੜਾ ਵੱਜਦਾ ਹੀ ਰਹਿੰਦਾ, ਪਰ ਫਿਰ ਵੀ ਇੱਕ ਵਾਰ ਕਲੀਨਰ ਨਾਲ ਕਲੀਨ ਕਰ ਦੂੰਗੀ। ਜਦੋਂ ਆਪਾਂ ਲੱਗ ਜਾਂਦੇ ਸਫਾਈ ਕਰਨ, ਫਿਰ ਐਂ ਹੁੰਦਾ ਵੀ ਚਲੋ ਕਰ ਹੀ ਦਈਏ। ਇਸ ਤਰੀਕੇ ਨਾਲ ਆਪਾਂ ਕਿਚਨ ਹਰ ਮਹੀਨੇ ਸਾਫ਼ ਕਰਦੇ ਹਾਂ ਨਾ, ਕਿਚਨ ਦੀ ਸੈਟਿੰਗ ਦੁਬਾਰੇ ਹੁੰਦੀ ਹੈ, ਹਰ ਇੱਕ ਚੀਜ਼ 'ਤੇ ਆਪਣਾ ਹੱਥ ਵੱਜਦਾ, ਹਰ ਇੱਕ ਚੀਜ਼ ਆਪਣੀ ਨਿਗਾਹ ਵਿੱਚ ਆਉਂਦੀ ਹੈ ਅਤੇ ਕੋਈ ਚੀਜ਼ ਆਈ ਨਹੀਂ ਪਿੱਛੇ ਆਪਣੀ ਨਿਗਾਹ ਤੋਂ ਬਚ ਕੇ ਰਹਿ ਜੂਗੀ ਵੀ ਇਹ ਕੋਈ ਪੁਰਾਣੀ ਹੋ ਜੂਗੀ ਜਾਂ ਕੋਈ ਐਕਸਪਾਇਰਡ ਹੋ ਜੂਗੀ, ਅਤੇ ਇੱਕ ਇੱਕ ਚੀਜ਼ 'ਤੇ ਆਪਣਾ ਧਿਆਨ ਜਾਂਦਾ। ਬਸ ਮੈਂ ਇੱਕ ਅੱਧਾ ਕੈਬੀਨਟ ਛੱਡਦਾ ਨਹੀਂ ਹੁੰਦੀ ਹਾਂ, ਜੋ ਮੈਂ 2 ਮਹੀਨਿਆਂ ਤੋਂ ਕਰਨਾ ਹੁੰਦਾ, ਕੋਈ ਮੈਂ 6 ਮਹੀਨਿਆਂ ਤੋਂ ਕਰਨਾ ਹੁੰਦਾ, ਜਾਂ ਬਿਲਕੁਲ ਟੋਪ ਵਾਲੇ ਜੋ ਮੈਂ ਸਾਲ ਤੋਂ ਕਰਦੀ ਹੁੰਦੀ ਹਾਂ। ਬਾਕੀ ਜਿਹੜੇ daily ਰੂਟੀਨ 'ਚ ਯੂਸ ਹੁੰਦੇ ਨੇ ਉਹ ਕੈਬੀਨਟ ਤਾਂ ਮੈਂ ਹਰ ਮਹੀਨੇ ਹੀ ਕਲੀਨ ਕਰਦੀ ਹਾਂ। ਕਾਊਂਟਰ ਟੋਪ ਹੋ ਗਿਆ ਕਲੀਨ, ਸਾਰੀਆਂ ਟਾਈਲਸ ਕਲੀਨ ਕਰਤੀਆਂ, ਹੁਣ ਵੂਡਨ ਰੈਕ ਵੀ ਕਲੀਨ ਹੋ ਗਏ। ਇਹਦੇ ਉੱਪਰ ਜਿਹੜੇ ਬੋਟਲਸ ਪਈਆਂ ਸੀ ਨਮਕੀਨ ਵਾਲੀਆਂ, ਇਹ ਵੀ ਸਾਫ਼ ਕਰਕੇ ਰੱਖਤੀਆਂ।
ਕੁਛ ਨਾ ਕੁਛ ਸਫਾਈ ਤਾਂ ਇਹੀ ਜਿਹੀ ਹੁੰਦੀ ਜਿਹੜੀ ਆਪਾਂ ਨੂੰ ਹਰ ਰੋਜ਼ ਮੀਨਸ ਤੀਸਰੇ ਚੌਥੇ ਦਿਨ ਕਰਨੀ ਹੀ ਪੈਂਦੀ ਹੈ ਕੁਛ ਚੀਜ਼ਾਂ ਦੀ ਤਾਂ। ਜਿਵੇਂ ਨਮਕਦਾਨੀ, ਇਹ ਤਾਂ ਮੈਂ ਐਂ ਲਾ ਲਓ ਵੀ ਤੀਜੇ ਚੌਥੇ ਦਿਨ ਕੱਪੜਾ ਮਾਰਦੀ ਮਾਰਦੀ ਅਤੇ ਸਬਜ਼ੀ ਬਣਾਉਂਦੀ ਬਣਾਉਂਦੀ, ਪਰ ਫਿਰ ਵੀ ਬਾਹਰ ਪਈ ਕਰਕੇ ਨਾ ਡਸਟ ਵੀ ਪੈਂਦੀ ਪੈਂਦੀ ਹੈ। ਹੁਣ ਦਵਿੰਦਰ ਆ ਗਏ ਸੀ ਘਰੇ, ਕਹਿੰਦੇ ਮੈਨੂੰ ਚਾਹ ਕਰ ਦੇ, ਮੇਰਾ ਕੰਮ ਹਜੇ ਵਿੱਚ ਪਿਆ ਸੀ ਕਿਚਨ ਦਾ, ਉਹਨਾਂ ਨੂੰ ਮੈਂ ਕਰਕੇ ਦੇ ਰਹੀ ਸੀ ਚਾਹ। ਅਤੇ ਮੈਂ ਕੰਨਾਂ 'ਚ ਨਾ ਏਅਰਪੋਡਸ ਲਗਾਏ ਹੋਏ ਸੀਗੇ ਅਤੇ ਮੈਨੂੰ ਆ ਕੇ ਕਹਿੰਦੇ ਆਹ ਕੰਨਾਂ 'ਚ ਬੜੀਆਂ ਟੂਟੀਆਂ ਜਿਹੀ ਲਗਾ ਕੇ ਲੱਗ ਜਾਂਦੀ ਕੰਮ ਕਰਨ, ਹੁਣ ਤੂੰ ਆਹ ਨਵੇਂ ਕੰਮ ਤੋਰਿਆ। ਮੈਂ ਕਿਹਾ ਹੱਦ ਹੋ ਗਈ, 11 ਵਜੇ ਦਾ ਟਾਈਮ ਹੋਇਆ ਪਿਆ, ਮੈਨੂੰ ਆਏਂ ਨਹੀਂ ਕਹਿੰਦੇ ਵੀ ਤੂੰ ਰੈਸਟ ਕਰ ਲਾ, 11 ਵਜੇ ਨੇ ਤੂੰ ਖਪੀ ਜਾਂਦੀ ਹੈ ਨਾ। ਆਹ ਤੁਹਾਨੂੰ ਦਿਖ ਗਏ ਮੇਰੇ ਕੰਨਾਂ 'ਚ ਲੱਗੇ, ਪਰ ਮੈਂ ਤੁਹਾਨੂੰ ਕੰਮ ਕਰਦੀ ਨਹੀਂ ਦਿਖੀ ਵੀ ਕੰਮ ਕਰਦੀ ਹਾਂ ਮੈਂ। ਚਲੋ ਜੀ, ਚੱਲਦਾ ਰਹਿੰਦਾ ਹਾਸੀ ਮਜ਼ਾਕ। ਦਵਿੰਦਰ ਦਾ ਸੁਭਾਅ ਜਿਹੜਾ ਨਾ, ਨੇਚਰ ਉਹਨਾਂ ਦੀ ਥੋੜ੍ਹੀ ਮਜ਼ਾਕ ਹੀ ਆ, ਮਜ਼ਾਕ ਉਹ ਕਰਦੇ ਰਹਿੰਦੇ ਨੇਗੇ, ਮੈਨੂੰ ਤਾਂ ਕੁਝ ਜ਼ਿਆਦਾ ਹੀ ਕਰਦੇ ਨੇ। ਇੰਨੇ ਨਾਲ ਹਾਸੀ ਮਜ਼ਾਕ ਹੋ ਜਾਂਦਾ, ਜੀਅ ਲੱਗਿਆ ਰਹਿੰਦਾ, ਹੋਰ ਕੀ ਹੈ। ਫਿਰ ਮੈਂ ਵੀ ਉਹਨਾਂ ਨੂੰ ਟੀਚਰ ਕਰਦਾ ਨਹੀਂ, ਉਹ ਮੈਨੂੰ ਕਰ ਦਿੰਦੇ ਨੇ ਬਸ। ਅਤੇ ਹੁਣ ਮੈਂ ਕਿਹਾ ਚਲੋ ਲੱਗਦੇ ਹੱਥ ਚਿਮਨੀ ਵਾਲਾ ਫਿਲਟਰ ਵੀ ਧੋ ਲਾਂ। ਫਿਰ ਆਹ ਮੈਂ ਟੋਕਰੀ ਖਾਲੀ ਕਰੀ ਸੀ ਭਾਂਡਿਆਂ ਵਾਲੀ, ਸ਼ਿੰਕ ਖਾਲੀ ਸੀ, ਨਾਲ ਸ਼ਿੰਕ ਵਾਸ਼ ਹੋ ਜੂਗੀ ਇੱਧਰਲੀ, ਨਾਲ ਚਿਮਨੀ ਵਾਲਾ ਫਿਲਟਰ ਸਾਫ਼ ਹੋ ਜੂਗਾ। ਬਸ ਗਰਮ ਪਾਣੀ ਵਿੱਚ ਮੈਂ ਇਕੱਲਾ ਸਰਫ ਹੀ ਪਾਇਆ, ਹੋਰ ਮੈਂ ਕੁਛ ਨਹੀਂ ਪਾਇਆ, ਇਕੱਲਾ ਨਿਰਮਾ ਸਰਫ ਪਾ ਲਿਆ। ਅਤੇ ਮੈਂ ਕਿਹਾ ਚਲੋ ਜੇ ਨਾ ਸਾਫ਼ ਹੋਇਆ ਇਹਦੇ ਨਾਲ, ਫਿਰ ਦੂਸਰੀ ਵਾਰ ਮੈਂ ਕੁਛ ਹੋਰ ਕਲੀਨਰ ਪਾ ਲੂੰ, ਜਿਵੇਂ ਪਹਿਲਾਂ ਮੈਂ ਡਰੇਨੈਕਸ ਪਾ ਲੈਂਦੀ ਹੁੰਦੀ ਸੀ। ਪਰ ਹੁਣ ਇਹਦੇ ਕੋਲ ਹੀ ਨਾ ਗਰਮ ਪਾਣੀ ਦਾ ਲਾਈਕ ਡਬਲ ਮੈਨੂੰ ਫਾਇਦਾ ਮਿਲ ਜਾਂਦਾ, ਪਾਣੀ ਠੰਡਾ ਨਹੀਂ ਹੁੰਦਾ। ਪਹਿਲਾਂ ਬਾਹਰ ਮੈਂ ਟੱਬ 'ਚ ਲੈ ਜਾਂਦੀ, ਪਾਣੀ ਠੰਡਾ ਹੋ ਜਾਂਦਾ, ਫਿਰ ਮੈਨੂੰ ਡਰੇਨੈਕਸ ਪਾਉਣਾ ਪੈਂਦਾ। ਪਰ ਹੁਣ ਜਦੋਂ ਦੀ ਮੈਂ ਅੰਦਰ ਕਿਚਨ 'ਚ ਧੋਣ ਲੱਗੀ ਹਾਂ, ਇਕੱਲੇ ਸਰਫ ਨਾਲ ਹੀ ਸਾਫ਼ ਹੋ ਜਾਂਦੀ ਚਿਮਨੀ। ਅਤੇ ਇਹਨੂੰ ਬਰੱਸ਼ ਨਾਲ ਕਰ ਦੂੰਗੀ ਸਾਫ਼, ਜਿਹੜੀ ਆਇਲ ਟਰੇ ਇਹਨੂੰ ਵੀ ਸਾਫ਼ ਕਰ ਦੂੰਗੀ। ਬਹੁਤ ਜ਼ਿਆਦਾ ਗੰਦੀ ਹੋਈ ਪਈ, ਤੇਲ ਬਹੁਤ ਜ਼ਿਆਦਾ ਆਇਆ ਪਿਆ ਇਸ ਟਰੇ ਵਿੱਚ, ਕਿਉਂਕਿ ਕੁਕਿੰਗ ਕਾਫੀ ਹੋ ਰਹੀ ਪਿਛਲੇ ਮਹੀਨੇ ਤੋਂ। ਅਤੇ ਕਿਚਨ ਹੋ ਗਈ ਬਿਲਕੁਲ ਕਲੀਨ, ਸਾਫ਼ ਸੁਥਰੀ, ਚਮਕ ਗਈ, ਚਿਪਚਿਪਾਹਟ ਜਿਹੀ ਉਤਰ ਜਾਂਦੀ। ਹੋਰ ਤਾਂ ਚਲੋ ਬਾਕੀ ਇੰਨੀ ਕੋਈ ਜ਼ਿਆਦਾ ਗੰਦੀ ਤਾਂ ਹੁੰਦੀ ਨਹੀਂ, ਵੀ ਚਿਪਚਿਪਾਹਟ ਜਿਹੀ ਉਤਰ ਜਾਂਦੀ ਜਦੋਂ ਆਪਾਂ ਮਹੀਨੇ ਤੋਂ ਪ੍ਰੋਪਰ ਇੱਕ ਕਲੀਨਰਸ ਲੈ ਕੇ ਸਫਾਈ ਕਰਦੇ ਹਾਂ ਨਾ ਕਿਚਨ ਦੀ ਕਲੀਨਰਸ ਨਾਲ, ਉਹਨਾਂ ਨਾਲ ਚਿਪਚਿਪਾਹਟ ਉਤਰ ਜਾਂਦੀ। ਉਹ ਆਪਾਂ ਰਸੋਈ ਵਾਲਾ ਕੱਪੜਾ ਸਾਫ਼ ਕਰਨ ਤਾਂ ਰੋਜ਼ ਮਾਰਦੇ ਹੀ ਹਾਂ ਸ਼ੈਲਫ 'ਤੇ, ਟਾਈਲਸ 'ਤੇ, ਪਰ ਜਦੋਂ ਆਪਾਂ ਕਲੀਨਰਸ ਨਾਲ ਸਾਫ਼ ਕਰਦੇ ਹਾਂ ਫਿਰ ਚਿਪਚਿਪਾਹਟ ਨਹੀਂ ਰਹਿੰਦੀ ਉਹ ਚੀਜ਼ਾਂ ਨਾਲ। ਅਤੇ ਕਿਚਨ ਹੋ ਗਈ ਬਿਲਕੁਲ ਸਾਫ਼, ਚਮਕ ਗਈ। ਅਤੇ ਇਸ ਟਾਈਮ ਫਿਰ ਮੈਂ ਵੀ ਹੋ ਗਈ ਸੀ ਫ੍ਰੀ 11:30 ਵਜੇ।
ਟਾਈਮ ਹੋ ਰਿਹਾ 3:30 ਦਾ, 3:30 ਹੋ ਗਏ ਤੇ ਹੁਣ ਮੈਂ ਕਰ ਰਹੀ ਹਾਂ ਆਪਣੀ ਚਾਹ। ਚਾਹ ਪੀ ਕੇ ਫਿਰ ਲੱਗਾਂਗੇ ਸ਼ਾਮ ਵਾਲੇ ਕੰਮਾਂ 'ਤੇ। ਦਾਲ ਸਬਜ਼ੀ ਦੇਖਦੇ ਸ਼ਾਇਦ ਮੈਂ ਨਹੀਂ ਬਣਾਵਾਂ, ਸਵੇਰੇ ਚਣੇ ਤੇ ਭਿੰਡੀ ਬਣਾਈ ਸੀ, ਦੋਨੇ ਚੀਜ਼ਾਂ ਬਚਦੀਆਂ ਪਈਆਂ ਨੇ। ਦਾਲ ਸਬਜ਼ੀ ਕਣੀ ਅੱਜ ਬਾਹਲਾ ਧਿਆਨ ਨਹੀਂ ਦਿੰਦੀ, ਅੱਜ ਮੈਂ ਡਰਾਇੰਗ ਰੂਮ ਸਾਫ਼ ਕਰਨਾ। ਅਤੇ ਉਹ ਕੁੜੀ ਬੁਲਾਈ ਹੋਈ ਹੈ ਹੈਲਪਰ ਦੀ ਪੋਤੀ, ਉਹ ਹੈਲਪਰ ਨਾਲ ਵੀ ਕੰਮ ਕਰਾਉਣ ਆ ਜਾਂਦੀ, ਉਹਨੂੰ ਕੰਮ ਕਰਨ ਦਾ ਬੜਾ ਸ਼ੌਂਕ ਹੈ। ਮੈਂ ਪੁੱਛਿਆ ਸੀਗਾ ਸਾਡੇ ਹੈਲਪਰ ਨੂੰ, ਪਰਮ ਨੂੰ, ਵੀ ਮੈਂ ਉਹਨੂੰ ਬੁਲਾ ਲਾਂ, ਕਹਿੰਦੇ ਹਾਂ ਬੁਲਾ ਲਈ, ਕਰਾ ਲਈ ਕੰਮ, ਕੋਈ ਗੱਲ ਨਹੀਂ। ਉਹ ਤਾਂ ਕੰਮ ਕਰਨ ਨੂੰ ਕਹਿੰਦੇ ਆਪ ਬਹੁਤ ਹੁਸ਼ਿਆਰ ਆ, ਤੁਹਾਡੇ ਘਰੇ ਤਾਂ ਆ ਕੇ ਇੰਨੀ ਖੁਸ਼ ਆ, ਕਹਿੰਦੀ ਮੈਨੂੰ ਪੁੱਛੂਗੀ ਵੀ ਤੂੰ ਆਂਟੀ ਕੇ ਘਰੇ ਕਿੱਦਾਂ ਜਾਏਂਗੀ, ਮੈਨੂੰ ਨਾਲ ਲੈ ਕੇ ਜਾਈਂ। ਅਤੇ ਉਹਦੇ ਨਾਲ ਵੀ ਆ ਜਾਂਦੀ ਹੁੰਦੀ ਕੰਮ ਕਰਾਉਣ ਕਈ ਵਾਰੀ। ਅਤੇ ਮੈਂ ਉਹ ਤੋਂ ਡਸਟਿੰਗ ਕਰਵਾਉਂਗੀ ਡਰਾਇੰਗ ਰੂਮ ਦੀ, ਨਾਲ ਮੈਂ ਵੀ ਲੱਗੂੰਗੀ।
ਉੱਪਰੋਂ ਤਾਂ ਮੈਂ ਝਾੜ ਚੜਾਈ ਕਰਤੀ, ਪੱਖਾ ਕਰਤਾ ਸਾਫ਼, ਬਸ ਡਸਟਿੰਗ ਰਹੀ ਡਰਾਇੰਗ ਰੂਮ ਦੀ ਅਤੇ ਉਹ ਕਰਵਾਉਂਗੀ। ਅਤੇ ਇੱਕ ਸੋਚ ਰਹੀ ਲਾਂਡਰੀ ਰੂਮ ਸਾਫ਼ ਕਰਨ ਵਾਲਾ, ਸਾਰੇ ਟਾਈਲਸ 'ਤੇ ਗਿੱਲਾ ਕੱਪੜਾ ਮਾਰਨ ਵਾਲਾ ਅਤੇ ਫਲੋਰ 'ਤੇ ਮਸ਼ੀਨਾਂ ਦੇ ਨੀਚੋਂ ਅੱਛੀ ਤਰ੍ਹਾਂ ਝਾੜੂ ਪੋਚਾ ਕਰਨ ਵਾਲਾ, ਅਤੇ ਉਹ ਵੀ ਦੋਨੇ ਜਾਣੇ ਨਾਲ ਲੱਗ ਕੇ ਅਸੀਂ ਕਰ ਲਾਂਗੇ। ਫਿਰ ਮੈਨੂੰ ਵੀ ਚਲੋ ਉਹਦਾ ਸਹਾਰਾ ਜਿਹਾ ਹੋ ਜਾਊਗਾ। ਇਕੱਲੇ ਜਾਣੇ ਦੀ ਹਿੰਮਤ ਨਹੀਂ ਪੈਂਦੀ ਕੰਮ ਕਰਨ ਨੂੰ, ਪਤਾ ਨਹੀਂ ਕੀ ਹੋਇਆ ਪਿਆ। ਇਕੱਲੇ ਨੂੰ ਬਹੁਤ ਔਖਾ ਲੱਗਦਾ ਵੀ ਕਿਵੇਂ ਸ਼ੁਰੂ ਕਰੀਏ, ਕਿਵੇਂ ਕੰਮ ਕਰੀਏ, ਹੈ ਨਾ, ਕਿੱਥੋਂ ਸ਼ੁਰੂ ਕਰੀਏ ਕੰਮ ਕਰਨਾ। ਅਤੇ ਉਹਦੇ ਨਾਲ ਲੱਗ ਕੇ ਚੱਲ ਮੈਂ ਵੀ ਕਰ ਲੂੰਗੀ, ਕੰਮ ਹੋ ਜਾਂਦਾ ਕਿ ਆਪਣੇ ਨਾਲ ਇੱਕ ਹੋ ਜਾਣਾ ਹੋਵੇ ਨਾ ਕੰਮ ਕਰਨ ਵਾਲਾ, ਆਪਾਂ ਨੂੰ ਹੌਸਲਾ ਜਿਹਾ ਹੀ ਰਹਿੰਦਾ। ਫਿਰ ਚਾਹ ਪੀ ਲਈ, ਚਾਹ ਪੀ ਕੇ ਹੋ ਜਾਈਏ ਰੀਚਾਰਜ, ਫਿਰ 4 ਕੁ ਵਜੇ ਉਹ ਆ ਜੂਗੀ, ਫਿਰ ਲੱਗਦੇ ਕੰਮ 'ਤੇ। ਹੁਣ ਸੀ ਸ਼ਾਮ ਦਾ ਟਾਈਮ, 4:30 ਵਜੇ ਆ ਗਈ ਸੀ ਇਹ ਕੁੜੀ। ਇਹ ਨਾ ਸਾਡੇ ਹੈਲਪਰ ਦੀ ਪੋਤੀ ਹੈ ਅਤੇ ਉਹਦੇ ਨਾਲ ਵੀ ਆ ਜਾਂਦੀ ਆ ਜਦੋਂ ਕਿਤੇ ਸ਼ਾਮ ਨੂੰ ਉਹ ਉੱਪਰ ਝਾੜੂ ਪੋਚਾ ਕਰਨ ਆਉਂਦੇ, ਫਿਰ ਉਹਦੇ ਨਾਲ ਆ ਜਾਂਦੀ ਆ। ਉਹਨੂੰ ਕਹਿ ਦਿੰਦੀ ਆ, ਦਾਦੀ ਜੀ ਤੁਸੀਂ ਆਂਟੀ ਘਰੇ ਜਾਓਗੇ ਨਾ, ਮੇਰੇ ਨਾਲ ਲੈ ਕੇ। ਹੁਣ ਤਾਂ ਚਲੋ ਸਕੂਲ ਹੁੰਦੇ ਸਵੇਰੇ ਟਾਈਮ ਤਾਂ, ਚਲੋ ਕਦੇ ਸ਼ਾਮ ਨੂੰ ਕਦੇ ਆਉਂਦੀ, ਫਿਰ ਉਹਦੇ ਨਾਲ ਵੀ ਆ ਜਾਂਦੀ ਆ। ਮੈਂ ਉਹਨੂੰ ਪੁੱਛਿਆ ਸਵੇਰੇ, ਮੈਂ ਕਿਹਾ ਵੀ ਜੇ ਮੇਰੇ ਨਾਲ ਥੋੜ੍ਹੀ ਬਹੁਤੀ ਹੈਲਪ ਕਰਾ ਦਿਓ, ਡਸਟਿੰਗ ਹੀ ਕਰਾਉਣੀ, ਮੈਂ ਕੋਈ ਜ਼ਿਆਦਾ ਹੈਵੀ ਕੰਮ ਨਹੀਂ ਕਰਾਉਣਾ। ਕਹਿੰਦੀ ਕੋਈ ਗੱਲ ਨਹੀਂ, ਆ ਜਾਊਗੀ। ਮੈਨੂੰ ਸਮਝਾਤਾ ਸੀ ਵੀ ਤੂੰ ਐਂ ਕੋਲਿਨ ਸਪਰੇਅ ਕਰਕੇ ਕੱਪੜਾ ਮਾਰੀ ਚੱਲ ਵੀ ਸਾਰਾ ਚਾਰੇ ਪਾਸੇ ਸਾਰਾ ਇਹ ਜਿਹੜਾ ਡੋਰ ਦੇ ਜਿਹੜੇ ਵਿੱਚ ਸ਼ੈਲਫਸ ਬਣੇ ਹੋਏ ਨੇ, ਕੈਬਿਨ ਬਣੇ ਹੋਏ ਨੇ, ਵੀ ਸਾਰੇ ਸਾਫ਼ ਕਰਤੇ। ਫਿਰ ਸਾਰਾ ਇਹ ਡੋਰ ਇਹਨੇ ਸਾਫ਼ ਕੀਤਾ ਸੀ ਅਤੇ ਮੈਂ ਦੂਸਰੀ ਡਸਟਿੰਗ ਕਰਤੀ ਸਾਰੀ। ਇਸ ਤਰੀਕੇ ਨਾਲ ਬਸ ਮੇਰੀ ਥੋੜ੍ਹੀ ਹੈਲਪ ਹੋ ਗਈ, ਥੋੜ੍ਹੀ ਨਹੀਂ ਬਹੁਤ ਹੈਲਪ ਹੋ ਗਈ। ਬਾਕੀ ਆਏਂ ਜੋ ਆਪਾਂ ਕੰਮ ਕਰਦੇ ਹਾਂ, ਆਪਣੇ ਨਾਲ ਇੱਕ ਜਾਣਾ ਲੱਗ ਜੇ, ਕੰਮ ਚਾਹੇ ਘੱਟ ਕਰ ਲਏ, ਉਹੀ ਆਪਾਂ ਨੂੰ ਹੌਸਲਾ ਜਿਹਾ ਹੀ ਹੋ ਜਾਂਦਾ ਵੀ ਆਪਾਂ ਦੋ ਜਾਣੇ ਕੰਮ ਕਰੀ ਜਾਂਦੇ ਹਾਂ, ਇਹ ਗੱਲ ਵੱਡੀ ਹੋ ਜਾਂਦੀ ਆ। ਅਤੇ ਇਕੱਲੇ ਨੂੰ ਪਤਾ ਨਹੀਂ ਕਿਉਂ, ਮੈਨੂੰ ਅੱਗੇ ਨਹੀਂ ਮੈਨੂੰ ਹੁੰਦਾ ਸੀ, ਪਰ ਪਤਾ ਨਹੀਂ ਹੁਣ ਮੈਨੂੰ ਕਿਉਂ ਆਏਂ ਕਰਨਾ ਕਰ ਲੈਂਦੀ ਹਾਂ, ਪਰ ਔਖਾ ਜਿਹਾ ਲੱਗਦਾ ਵੀ ਇਕੱਲੇ ਜਾਣੇ ਨੂੰ ਹਿੰਮਤ ਹੀ ਨਹੀਂ ਪੈਂਦੀ ਸ਼ੁਰੂ ਕਰਨ ਦੀ। ਸ਼ੁਰੂ ਕਰ ਲਈ ਇੱਕ ਵਾਰ ਬਸ ਠੀਕ ਆ, ਫਿਰ ਚੱਲੀ ਜਾਂਦਾ ਹੌਲੀ ਹੌਲੀ। ਸ਼ੁਰੂ ਕਰ ਲਓ ਤਾਂ ਕੰਮ ਹੋ ਵੀ ਜਾਂਦਾ, ਨਾ ਕਰੋ ਤਾਂ ਬਸ ਉੱਥੇ ਪਿਆ ਰਹਿੰਦਾ। ਅਤੇ ਕਾਫੀ ਟਾਈਮ ਬਾਅਦ, ਮਹੀਨੇ ਡੇਢ ਮਹੀਨੇ ਬਾਅਦ ਅੱਜ ਡਰਾਇੰਗ ਰੂਮ ਦੀ ਡਸਟਿੰਗ ਕਰ ਰਹੀ ਹਾਂ। ਬਸ ਮੈਂ ਵੇਟ ਕਰਦੀ ਸੀ ਕਦੋਂ ਸੋਫੇ ਡਰਾਈ ਕਲੀਨ ਹੋਣਗੇ, ਮੈਂ ਥੋੜ੍ਹੀ ਬਹੁਤੀ ਸਾਫ਼ ਸਫਾਈ ਕਰਾਂ। ਬਸ ਹੁਣ ਇੱਕ ਦੋ ਦਿਨਾਂ ਤੱਕ ਆ ਜਾਣਗੇ ਡਰਾਈ ਕਲੀਨ ਵਾਲੇ, ਤੋਂ ਉਦੋਂ ਪਹਿਲਾਂ ਪਹਿਲਾਂ ਨਾ ਚਲੋ ਡਰਾਇੰਗ ਰੂਮ ਦੀ ਸਾਰੀ ਸਾਫ਼ ਸਫਾਈ ਕਰ ਦਿੰਦੀ। ਫਿਰ ਅੱਜ ਬਿਲਕੁਲ ਇੱਕ ਇੱਕ ਚੀਜ਼ ਮੈਂ ਸਾਫ਼ ਕਰਤੀ, ਸਾਰਾ ਵੁਡਨ ਫਰਨੀਚਰ, ਜਿੰਨੇ ਕੋਰਨਰਸ ਪਈ ਸੀ, ਟੇਬਲ ਸੀ, ਸੈਂਟਰ ਟੇਬਲ, ਇੱਕ ਇੱਕ ਚੀਜ਼ ਹਟਾ ਕੇ ਸਫਾਈ ਕੀਤੀ, ਸਭ ਕੁਛ ਬਹੁਤ ਵਧੀਆ ਤਰੀਕੇ ਨਾਲ ਡਸਟਿੰਗ ਹੋ ਗਈ, ਡੀਪਲੀ ਕਲੀਨ ਹੋ ਗਿਆ ਯਾਨੀ ਕਿ ਡਰਾਇੰਗ ਰੂਮ। ਕਰਟਨਸ ਨੂੰ ਸਾਈਡ 'ਤੇ ਹਟਾ ਕੇ ਅਤੇ ਮੈਂ ਉੱਪਰਲੀ ਰੋਡ ਵੀ, ਤੇ ਉਦੋਂ ਪਹਿਲਾਂ ਮੈਂ ਸੋਚਿਆ ਕਰਟਨਸ ਉਤਾਰ ਲਾਂ। ਇੱਕ ਵਾਰ ਤਾਂ ਮੈਂ ਲੱਗੀ ਸੀ ਉਤਾਰਨ, ਪਰ ਫਿਰ ਮੇਰੇ ਯਾਦ ਆ ਗਿਆ ਵੀ ਦੀਵਾਲੀ ਦੇ ਟਾਈਮ ਕਰਟਨਸ ਧੋਤੇ ਸੀਗੇ ਅਤੇ ਇੰਨੀ ਤਾਂ ਇਹ ਗੰਦੇ ਨਹੀਂ ਹੁੰਦੇ, ਕਿਉਂਕਿ ਡੋਰ ਬੰਦ ਹੁੰਦਾ, ਉਸ ਕਰਕੇ ਇੰਨੀ ਜ਼ਿਆਦਾ ਇੱਧਰ ਕੋਈ ਡਸਟ ਨਹੀਂ ਆਉਂਦੀ, ਬਹੁਤ ਜ਼ਿਆਦਾ ਕੋਈ ਆਉਂਦਾ ਵੀ ਨਹੀਂ ਗਾ। ਵੀ ਠੀਕ ਆ, ਚਲੋ ਦੀਵਾਲੀ ਦੇ ਟਾਈਮ ਹੀ ਧੋਊਂਗੀ ਫਿਰ ਮੈਂ। ਪਹਿਲਾਂ ਮੈਨੂੰ ਲੱਗਿਆ ਸ਼ਾਇਦ ਮੈਂ ਦੀਵਾਲੀ ਟਾਈਮ ਵੀ ਕਰਟਨਸ ਧੋਤੇ ਨਹੀਂ, ਪਰ ਮੈਂ ਧੋਤੇ ਸੀ, ਫਿਰ ਮੇਰੇ ਯਾਦ ਆ ਗਿਆ।
ਉੱਪਰ ਰੋਡ ਵੀ ਸਾਫ਼ ਕਰ ਦੂੰਗੀ ਅਤੇ ਵਿੰਡੋ ਦੇ ਉੱਪਰ ਜਿਹੜੀ ਥੋੜ੍ਹੀ ਜਿਹੀ ਇੱਕ ਸਪੇਸ ਹੋਰ ਬਣੀ ਹੁੰਦੀ ਆ, ਉਹ ਤਾਂ ਹੈਲਪਰ ਵੀ ਕੱਪੜਾ ਮਾਰ ਦਿੰਦੇ, ਪਰ ਮੈਂ ਵੀ ਮਾਰਤਾ, ਇੱਕ ਡਾਊਟ ਜਿਹਾ ਨਹੀਂ ਰਹਿੰਦਾ ਮਨ ਵਿੱਚ ਫਿਰ। ਚਲੋ ਸਫਾਈ ਕਰਨ ਲੱਗਦਾ ਆਪਾਂ ਕੱਪੜਾ ਚਾਹੇ ਦੁਬਾਰਾ ਵੱਜੇ, ਪਰ ਕਿਤੇ ਵੀ ਡਾਊਟ ਨਹੀਂ ਰਹਿਣਾ ਚਾਹੀਦਾ ਵੀ ਚੀਜ਼ ਸਾਫ਼ ਆ ਕਿ ਆਪਾਂ ਗੰਦੀ ਛੱਡਤੀ। ਉਸ ਤੋਂ ਬਾਅਦ ਡਰਾਇੰਗ ਰੂਮ ਦੀ ਸਫਾਈ ਕਰਕੇ ਅਸੀਂ ਆ ਗਏ ਸੀਗੇ ਲਾਂਡਰੀ ਰੂਮ ਵਿੱਚ। ਇਹਦੇ ਫਲੋਰ ਸਾਫ਼ ਕਰਨਾ, ਥੱਲੋਂ ਝਾੜੂ ਪੋਚਾ ਅਤੇ ਟਾਈਲਸ 'ਤੇ ਵੀ ਕੱਪੜਾ ਮਾਰਨਾ ਸੀਗਾ। ਫਿਰ ਸਾਰੀਆਂ ਟਾਈਲਾਂ 'ਤੇ, ਸਾਈਡਸ 'ਤੇ, ਵਾਲਸ 'ਤੇ ਵੀ ਕੱਪੜਾ ਵੱਜ ਗਿਆ ਗਿੱਲਾ, ਉਹ ਵੀ ਮੈਂ ਇਹ ਤੋਂ ਮਰਵਾਇਆ। ਮੈਂ ਕਿਹਾ ਸਾਰਾ ਕੱਪੜਾ ਮਾਰ ਦੇ ਗਿੱਲਾ, ਮੈਂ ਨਿਚੋੜ ਨਿਚੋੜ ਕੇ ਇਹਨੂੰ ਦਈਗੀ ਕੱਪੜਾ ਵੀ ਤੂੰ ਮਾਰ ਦੇ। ਅਤੇ ਉਸ ਤੋਂ ਬਾਅਦ ਫਲੋਰ 'ਤੇ ਝਾੜੂ ਲਗਾਇਆ, ਮਸ਼ੀਨਾਂ ਹਟਾ ਕੇ ਅਤੇ ਪੋਚਾ ਲਗਾਇਆ। ਨੀਚੇ ਵੀ ਮੈਂ ਪੋਚਾ ਲਗਵਾਇਆ, ਇਹਨੂੰ ਪਾਈਪ ਦੇ ਦਿੱਤੀ ਸੀ ਵੀ ਇਹ ਪਾਈਪ ਨਾਲ ਪੋਚਾ ਨੀਚੇ ਤੱਕ ਚੱਲ ਜੂਗਾ, ਵੀ ਐਂ ਕਰਕੇ ਐਂ ਲਗਾ ਲਾ। ਅਤੇ ਬਹੁਤ ਵਧੀਆ ਸਾਫ਼ ਸੁਥਰਾ ਕਰਤਾ, ਔਰ ਬੱਚੇ ਨੂੰ ਕਹਿ ਕੇ ਕਰਾਉਣਾ ਵੀ ਸੌਖਾ ਰਹਿੰਦਾ ਵੀ ਐਂ ਕਰਦੇ ਐਂ ਕਰਦੇ, ਅਤੇ ਬਹੁਤ ਵਧੀਆ ਕੰਮ ਕੀਤਾ। ਫਿਰ ਬੱਚਾ ਖਿਝਦਾ ਵੀ ਨਹੀਂ ਅਤੇ ਟਿਕਾਈ ਨਾਲ ਵੀ ਕੰਮ ਕਰਦਾ। ਇਸ ਤਰੀਕੇ ਨਾਲ ਫਿਰ ਲਾਂਡਰੀ ਰੂਮ ਦਾ ਵੀ ਮੈਨੂੰ ਲਾਹਾ ਹੋ ਗਿਆ ਵੀ ਚਲੋ ਇਹ ਵੀ ਕਰਵਾ ਲਾਂ। ਅਤੇ ਉਸ ਤੋਂ ਬਾਅਦ ਅਸੀਂ ਆ ਗਏ ਸੀ ਬਾਹਰ ਵਾਲੀ ਕਿਚਨ ਵਿੱਚ। ਮੈਂ ਕਿਹਾ ਚਲੋ ਮੈਂ ਸਿੰਕਸ ਧੋਣੇ, ਮੈਂ ਸਾਰੀਆਂ ਟੂਟੀਆਂ ਖੋਲ੍ਹ ਲਈਆਂ ਸੀ, ਇੱਕ ਵਾਰ ਪਾਣੀ ਨਿਕਲ ਜੇ ਵੀ ਪਾਣੀ ਜਿਹੜਾ ਖੜ੍ਹਾ ਹੁੰਦਾ ਟੂਟੀ ਵਿੱਚ। ਇਹਨੂੰ ਮੈਂ ਕਹਿ ਤਾ ਸੀ ਤੂੰ ਸ਼ੈਲਫ ਸਾਫ਼ ਕਰ ਲੈ, ਗੈਸ ਸਟੋਵ 'ਤੇ ਕੱਪੜਾ ਮਾਰ ਲੈ ਗਿੱਲਾ, ਅਤੇ ਮੈਂ ਸਿੰਕਸ ਧੋਣੀ ਆ। ਮੈਂ ਸਿੰਕਸ ਧੋਤੀਆਂ ਸੀ ਅਤੇ ਇਹਨੇ ਸਾਰੀ ਕਿਚਨ ਦੀ ਸ਼ੈਲਫ ਅਤੇ ਗੈਸ 'ਤੇ ਕੱਪੜਾ ਮਾਰਤਾ ਸੀਗਾ। ਡਰਾਇੰਗ ਰੂਮ ਦੀ ਹੋ ਗਈ ਬਿਲਕੁਲ cleaning, ਡਸਟਿੰਗ, ਡੀਪਲੀ ਕਲੀਨ ਹੋ ਗਿਆ। ਬਸ ਇਕੱਲੇ ਸੋਫੇ ਸੋਫੇ ਰਹਿ ਗਏ ਡਰਾਈ ਕਲੀਨ ਵਾਲੇ, ਬਾਕੀ ਸਾਰਾ ਡੀਪ cleaning ਹੋ ਗਈ, ਡਸਟਿੰਗ ਇੱਕ ਇੱਕ ਚੀਜ਼ ਦੀ ਕਰਤੀ ਹਟਾ ਕੇ। ਅਤੇ ਕਿਤੇ ਨਾ ਕਿਤੇ ਮਨ 'ਚ ਵਹਿਮ ਸੀ ਬਹੁਤ ਟਾਈਮ ਹੋ ਗਿਆ, ਬਹੁਤ ਟਾਈਮ ਹੋ ਗਿਆ ਸਫਾਈ ਨਹੀਂ ਕਰੀ, ਬਹੁਤ ਡਸਟ ਹੈ, ਡਸਟ ਹੈਗੀ ਵੀ ਸੀ ਖੈਰ, ਅਤੇ ਸਾਰੀ ਸਫਾਈ ਹੋ ਗਈ।
ਲਾਂਡਰੀ ਰੂਮ ਵੀ ਹੋ ਗਿਆ ਕਲੀਨ। ਟਾਈਲਾਂ 'ਤੇ ਮੈਂ ਸਾਰੇ 'ਤੇ ਗਿੱਲਾ ਕੱਪੜਾ ਮਰਵਾਇਆ। ਉੱਪਰ ਜਿਹੜੀ ਉਹ ਫੱਟੀ ਸੀ ਜਿਹਦੇ ਉੱਪਰ ਸਰਫ ਵਾਲੀਆਂ ਲਿਕੁਇਡ ਵਾਲੀ ਬੋਟਲਸ ਹੁੰਦੀਆਂ ਸੀ, ਉਹ ਵੀ ਸਾਫ਼ ਕਰਵਾ ਲਈ। ਸਾਰੇ ਟਾਈਲਾਂ ਯਾਨੀ ਕਿ ਚਾਰੇ ਦੀਵਾਰਾਂ ਸਾਫ਼ ਹੋ ਗਈਆਂ ਗਿੱਲੇ ਕੱਪੜੇ ਨਾਲ। ਫਲੋਰ ਸਾਫ਼ ਹੋ ਗਿਆ, ਮਸ਼ੀਨ ਅੱਗੇ ਕਰਕੇ ਨੀਚੇ ਪੋਚਾ ਲੱਗ ਗਿਆ। ਬਹੁਤ ਮੇਰੀ ਹੈਲਪ ਹੋ ਗਈ ਇੰਨੀ ਨਾਲ ਹੀ, ਨਹੀਂ ਮੈਨੂੰ ਤਾਂ ਐਂ ਘੋਲ ਸੀ ਮੈਂ ਕਿਵੇਂ ਕਰਾਂ ਕਿਵੇਂ ਕਰਾਂ। ਚਲੋ ਬਹੁਤ ਵਧੀਆ ਹੋ ਗਿਆ, ਸਾਰਾ ਲਾਂਡਰੀ ਰੂਮ ਹੋ ਗਿਆ ਕਲੀਨ, ਫਲੋਰ ਬਹੁਤ ਵਧੀਆ ਹੋ ਗਿਆ। ਦੋ ਵਾਰ ਪੋਚਾ ਲਗਵਾਇਆ ਮੈਂ ਫਲੋਰ 'ਤੇ, ਇੱਕ ਵਾਰ ਤਾਂ ਪਾਣੀ ਬਹੁਤ ਗੰਦਾ ਹੋ ਗਿਆ, ਦੂਜੀ ਵਾਰ ਫਿਰ ਮੈਂ ਕਿਹਾ ਫਿਰ ਸਾਫ਼ ਪਾਣੀ ਕਰਕੇ ਫਿਰ ਪੋਚਾ ਲਗਾ, ਹੈ ਨਾ। ਦੋ ਵਾਰੀ ਪੋਚਾ ਲੱਗਿਆ ਕਿਉਂਕਿ ਡੇਲੀ ਡੇਲੀ ਪੋਚਾ ਨਹੀਂ ਲੱਗਦਾ, ਹੈਲਪਰ ਸਿਰਫ ਅੱਗੇ ਅੱਗੇ ਲਗਾਉਂਦੀ ਹੈ, ਮਸ਼ੀਨਾਂ ਥੱਲੋਂ ਉਹਨੂੰ ਮੈਂ ਆਪ ਨਹੀਂ ਲਗਾਉਣ ਦਿੰਦੀ ਹੈਗੀ। ਅਤੇ ਇੱਧਰ ਮੈਂ ਹੁਣ ਭਿਉਂਤੇ ਨੇ ਡਸਟਿੰਗ ਵਾਲੇ ਕੱਪੜੇ, ਇਹ ਧੋਣੀ ਆ। ਆਹ ਜਿਹੜਾ ਬਾਥਰੂਮ ਵਿੱਚ ਮੈਂ ਰੱਖਦੀ ਹੁੰਦੀ ਹਾਂ ਨਾ ਹੈਂਡ ਵਾਸ਼ ਦੇ ਨੀਚੇ ਵਾਈਪ, ਇਹਦੇ ਵਿੱਚ ਪਾ ਦੇਣੀ। ਇਹਦੇ ਵਿੱਚੋਂ ਫਿਰ ਇੰਨਾ ਹੈਂਡ ਵਾਸ਼ ਨਿਕਲਦਾ, ਇੰਨਾ ਹੈਂਡ ਵਾਸ਼ ਨਿਕਲਦਾ ਨਾ ਕਿ ਸਰਫ ਤਾਂ ਪਾਉਣ ਦੀ ਲੋੜ ਰਹਿੰਦੀ ਨਹੀਂ, ਇੰਨਾ ਨਿਕਲੀ ਜਾਂਦਾ ਨਿਕਲੀ ਜਾਂਦਾ। ਕਦੇ ਕਦੇ ਬਿਲਕੁਲ ਲੋੜ ਨਹੀਂ ਹੁੰਦੀ, ਕਦੇ ਜ਼ਿਆਦਾ ਹੋਣ ਡਸਟਿੰਗ ਵਾਲੇ ਕੱਪੜੇ ਗੰਦੇ, ਥੋੜ੍ਹਾ ਬਹੁਤਾ ਮੈਂ ਪਾ ਲੈਂਦੀ ਹੁੰਦੀ ਹਾਂ। ਬਹੁਤ ਨਿਕਲਦਾ ਹੈਂਡ ਵਾਸ਼ ਇਹਦੇ ਵਿੱਚੋਂ। ਥੋੜ੍ਹਾ ਜਿਹਾ ਸਰਫ ਪਾਇਆ ਮੈਂ ਅੱਜ, ਬਹੁਤ ਥੋੜ੍ਹਾ ਜਿਹਾ, ਕਿਉਂਕਿ ਕਿਚਨ ਵਾਲੇ ਕੱਪੜੇ ਵੀ ਸੀ ਮੇਰੇ ਕੋਲ ਜਿਹੜੇ ਮੈਂ ਕਿਚਨ ਸਾਫ਼ ਕਰੀ ਆ। ਧੋਣੀ ਇਹਨਾਂ ਨੂੰ ਹੁਣ ਮੈਂ।
ਕੱਪੜੇ ਡਸਟਿੰਗ ਵਾਲੇ ਧੋ ਕੇ ਪਾਤੇ ਸੁੱਕਣੇ ਤੇ ਹੁਣ ਟਾਈਮ ਹੋ ਰਿਹਾ 5:45 ਦੇ ਕਰੀਬ ਤੇ ਮੈਂ ਹੁਣ ਕਰਦੀ ਹਾਂ ਵਾਕ ਦੀ ਤਿਆਰੀ ਕਰਦੀ ਹਾਂ। ਟਾਈਮ ਹੋ ਰਿਹਾ 6 ਵਜੇ ਦਾ ਤੇ ਹੁਣ ਮੈਂ ਆ ਗਈ ਬਾਹਰ ਵਾਕ ਕਰਨ, ਕਰਦੀ ਹਾਂ ਵਾਕ। ਫਿਰ ਜਾਂਦੀ ਪਲਾਂਟਸ ਨੂੰ ਪਾਣੀ ਦਊਂਗੀ ਤਾਂ ਅੰਦਰ ਆਟਾ ਗੁੰਨੂਗੀ, ਬਾਕੀ ਤਾਂ ਦਾਲ ਸਬਜ਼ੀ ਮੇਰੇ ਕੋਲ ਪਈ ਆ, ਬਣਾਉਣੀ ਨਹੀਂ ਗੀ। ਅੱਜ ਬਹੁਤ ਬਹੁਤ ਸਾਰੇ ਕੰਮ ਹੋ ਗਏ, ਬਹੁਤ ਸਾਰੇ ਕੰਮ ਹੋ ਗਏ। ਸੋਚਿਆ ਨਹੀਂ ਸੀ ਵੀ ਅੱਜ ਦਾ ਦਿਨ ਐਂ ਜਾਊਗਾ, ਇੰਨੇ ਸਾਰੇ ਕੰਮ ਮੈਂ ਕਰ ਲੂੰਗੀ, ਹੈ ਨਾ। ਤੇ ਆਪਣੇ ਬਹੁਤ ਸਾਰੇ ਕੰਮ ਹੋ ਜਾਂਦੇ ਨਾ, ਫਿਰ ਖੁਸ਼ੀ ਮਿਲਦੀ ਆਉਂਦੀ ਆਪ ਨੂੰ ਵੀ ਅੱਜ ਬਹੁਤ ਕੰਮ ਹੋ ਗਏ। ਸੋ ਹੁਣ ਕਰਦੇ ਵੀਡੀਓ the and. ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਸਬਸਕ੍ਰਾਈਬ ਕਰ ਲਿਓ ਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।